ਹਾਂਜੀ, ਕਿੱਦਾਂ ਸਰ, ਕੀ ਹਾਲ ਚਾਲ ਆ? ਹੋਪ ਸੋ ਸਰ ਨੇ ਵਧੀਆ ਤੇ ਠੀਕ ਠਾਕ ਹੋਊਗੇ ਤੇ welcome again to KARANDUTTA VINES। ਅੱਜ ਇੱਕ ਹੋਰ ਵੀਡੀਓ 'ਚ ਤੁਹਾਡਾ ਸਵਾਗਤ ਹੈ। ਹਜੇ ਕੱਲ੍ਹ ਹੀ ਪਾ ਕੇ ਹਟਿਆ ਸਿਆਪੇ ਫੇ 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 ਇੱਕ ਹੋਰ ਪਾਣੀ ਪੈ ਗਈ ਆ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜਿਨ੍ਹਾਂ ਦੇ ਮੂੰਹ ਚਿੱਟੇ ਤੇ ਚਿੱਤੜ ਕਾਲੇ, ਹਾਂਜੀ, ਕੁੱਲੜ ਪੀਜ਼ਾ ਵਾਲੇ। ਮੈਂ ਇਸ ਵੀਡੀਓ ਵਿੱਚ ਪਹਿਲਾਂ ਕਹਿਣਾ ਮੈਂ ਥੋੜਾ ਬੇਸ਼ਰਮ ਹੋਣ ਵਾਲਾ, ਕਿਉਂ? ਕਿਉਂਕਿ ਅਗਲੇ ਬੰਦੇ ਖੁਦ ਹੀ ਬੇਸ਼ਰਮ ਹੋ ਚੁੱਕੇ ਆ। ਰੀਜ਼ਨ ਵੀ ਤੁਹਾਨੂੰ ਪਤਾ ਲੱਗ ਜਾਊਗਾ। ਕੁਝ ਚੀਜ਼ਾਂ ਤੋਂ ਮੈਂ ਅਵੋਇਡ ਕਰਦਾ ਸੀ, ਬਟ ਹੁਣ ਜੇ ਅਗਲੇ ਉਂਗਲੀ ਕਰ ਰਹੇ ਤੇ ਮੈਂ ਬਾਂਹ ਤਾਂ ਦੇ ਹੀ ਸਕਦਾ, ਇੰਨਾ ਜੋਗਾ ਤਾਂ ਹੈਗਾ ਹੀ ਆ। ਸੋ ਵੀਡੀਓ ਨੂੰ ਇੰਜੋਏ ਕਰਿਓ। ਅਗਰ ਇਕੱਲੇ ਦੇਖ ਸਕਦੇ ਹੋ ਤਾਂ ਜ਼ਿਆਦਾ ਬੈਟਰ ਆ। ਅਗਰ ਪੇਰੈਂਟਸ ਨੂੰ ਦੇਖਦੇ ਪਏ ਆ, ਪੇਰੈਂਟਸ ਨਾਲ ਜਾਂ ਤੁਹਾਡੇ ਘਰੇ ਟੀਵੀ ਟੂਵੀ ਚੱਲਦਾ ਪਿਆ, ਤਾਂ ਥੋੜਾ ਜਿਹਾ ਉਹਨਾਂ ਨੂੰ ਕਹਿ ਦਿਓ ਕਿ ਹਾਂ, ਥੋੜਾ ਸਿਸਟਮ ਆ ਸਮਝ ਲੈਣ। ਓਕੇ, ਇੰਨਾ ਵੀ ਗੰਦ ਨਹੀਂ ਬੋਲਣ ਲੱਗਾ ਮੈਂ, ਬਟ ਫੇਰ ਵੀ ਆਓ ਚੱਲਦੇ ਹਾਂ ਵੀਡੀਓ ਵੱਲ।
ਪਤੰਦਰਿਆ, ਜ਼ਿਲ੍ਹਾ ਜਲੰਧਰ ਆ ਨੀ ਤੇਰਾ ਯਾਰ ਪਤੰਦਰਿਆ।
ਸੋ ਸ਼ੁਰੂ ਕਰਦਾ ਮੈਂ ਤੁਹਾਨੂੰ ਦਿਨ ਤੋਂ। ਸੋ ਅੱਜ ਨਾਲ ਨਾਲ ਹੀ ਚੱਲੂਗੀ, ਕੁਝ ਘੱਟ ਵੱਧ ਹੀ ਕਰਾਂਗੇ ਐਡਿਟ। ਮੈਨੂੰ ਸਵੇਰੇ ਸਵੇਰੇ ਇੰਸਟਾਗ੍ਰਾਮ ਮੇਰਾ ਬੰਦ ਹੋਇਆ ਪਿਆ, ਮੈਨੂੰ ਸਮਝ ਨਹੀਂ ਆਉਂਦੀ ਕਿਉਂ ਹੋਇਆ। ਤੇ ਮੈਂ ਚੈੱਕ ਕੀਤਾ, ਫੋਟੋ ਆ ਰਹੀ ਤੇ ਮੈਂ ਤੁਹਾਨੂੰ ਦੱਸ ਦਿੰਦਾ, ਮੇਲ ਆਈ ਮੈਨੂੰ ਕਿ real reel versus real life. ਮੈਂ ਤੇਈ ਨਵੰਬਰ ਦੋ ਹਜ਼ਾਰ ਬਾਈ ਚ ਇੱਕ ਵੀਡੀਓ ਪਾਈ ਸੀਗੀ ਤੇ ਕੁੱਲੜ ਪੀਜ਼ਾ ਦੇ ਉੱਪਰ ਸੀਗੀ। ਉਹ 'ਚ ਸਾਲਿਆਂ ਨੇ ਹੁਣ ਜਾ ਕੇ ਕਾਪੀਰਾਈਟ ਪਾਇਆ ਤੇ ਮੈਂ ਖਿੱਝ ਗਿਆ ਕਿ ਹਾਂ, ਮੇਰਾ ਸਵੇਰੇ ਇੰਸਟਾਗ੍ਰਾਮ ਨਹੀਂ ਚੱਲਣ ਡਿਆ, ਕਿਉਂ ਨਹੀਂ ਚੱਲਣ ਡਿਆ, ਸਮਝ ਨਹੀਂ ਆਉਂਦੀ ਕਿ ਮੇਰਾ ਸਟ੍ਰਾਈਕ ਆਈ ਪੀ ਜਾਣ ਦਾ ਮੈਨੂੰ ਪਤਾ ਨਹੀਂ। ਤੇ ਓਨਰ ਹੈਗਾ ਸਹਿਜ ਅਰੋੜਾ, ਈਮੇਲ ਰੂ ਨੋ ਰੂ ਨੂਰ ਕੌਰ। ਅੱਛਾ, ਭੈਣ ਤੋਂ ਸਾਲਾ ਕੇਸ ਵੀ ਭੈਣ ਥਰੂ ਪਾਉਂਦਾ ਤੇ ਇੱਧਰ ਵੀ ਉਹ ਅੱਗੇ ਪਤਾ ਨਾ ਕਿ ਹਾਂ ਘੂਸੀਆਂ ਭਰੂਗੇ ਤਾਂ ਫਸ ਜਾਓਗੇ, ਕਿਸੇ ਇੱਕ ਨੂੰ ਰੱਖਣਾ ਪੈਣਾ ਅੱਗੇ ਕਿ ਹਾਂ ਭੈਣ ਹੀ ਰੱਖੀ ਹੋਈ, ਚੱਲ ਕੋਈ ਗੱਲ ਨਹੀਂ। ਸੋ ਇਸ ਤੋਂ ਬਾਅਦ ਮੈਂ ਖਿੱਚ ਇੱਕ ਸਟੋਰੀ ਪਾਈ, ਉਹ ਵੀ ਤੁਸੀਂ ਦੇਖ ਸਕਦੇ ਹੋ। ਮੈਂ ਕਿਹਾ ਕਿ ਹਾਂ, ਤੁਸੀਂ ਕਿਹੜੀ ਫੁੱਦੂ ਗੱਲਾਂ ਲੈ ਕੇ ਬੈਠੇ, ਫੇਰ ਕਹਿੰਦੇ ਕਿ ਸਾਨੂੰ ਟਾਰਗੇਟ ਕਰਦੇ ਆ। ਜੇ ਚੰਗੀ ਤਰ੍ਹਾਂ ਨਾਲ ਰਹਿ ਲਓ, ਜੋ ਤੁਹਾਡੇ ਵਿਊ ਘਟਦੇ, ਕੋਈ ਨਾ ਕੋਈ ਘੂਸੀ ਭੋਰ ਦਿੰਦੇ ਆ ਕੇ, ਫੇਰ ਕਹਿੰਦੇ ਕਿ ਸਾਨੂੰ ਬੋਲਦੇ ਆ। ਤੇ ਜਵਾਬ 'ਚ ਜੋ ਮੈਸੇਜ ਆਇਆ ਉਹ ਮੈਂ ਦਿਖਾਣਾ। ਉਸ ਤੋਂ ਪਹਿਲਾਂ ਥੋੜੀ ਜਿਹੀ ਬੇਸ਼ਰਮੀ ਦੀ ਹੱਦ ਪਾਰ ਕਰੀ ਜਾਵੇ। ਇੰਨੀ ਅਕਲ ਹੈਗੀ ਹੈ ਕਿ ਹਾਂ ਪੱਗ ਦਾ ਮਾਨ ਰੱਖਣਾ, ਸੋ ਮੋਢੇ ਤੇ ਰੱਖ ਕੇ ਨੱਚ ਸਕਦੇ ਆ, ਪੱਗ ਬੰਨੀ ਆ ਸਿਰ ਤੇ ਨਹੀਂ ਰੱਖ ਸਕਦੇ, ਨਿਰਾਦਰ ਹੋ ਜਾਊਗਾ। ਉਹ ਅਕਲ ਕਿੱਥੇ ਕਿ ਜਦੋਂ ਤੁਸੀਂ ਸਿੱਖੀ ਨੂੰ ਕਲੰਕ ਲਾਇਆ? ਉਹ ਅਕਲ ਕਿੱਥੇ ਕਿ ਜਦੋਂ ਤੁਹਾਡੀ ਭੈਣ ਨੇ ਪਹਿਲਾਂ ਕਿਹਾ ਕਿ ਨਹੀਂ, ਮੈਂ ਸਿੱਖੀ ਸਰੂਪ ਨੂੰ ਸਜਾਇਆ ਪਿਆ ਤੇ ਮੈਂ ਇਹਨੂੰ ਲੋਕਾਂ ਤੱਕ ਲੈ ਕੇ ਜਾਊਂਗੀ। ਫੈਸ਼ਨਾਂ ਨੇ ਪੱਟੀ ਨੇ ਉਡਾਤਾ ਸਾਰਾ ਕੁਝ, ਉਹ ਤਾਂ ਨਹੀਂ ਆਪਾਂ ਦੇਖ ਸਕਦੇ। ਪਰ ਨਾ ਰੀਲ ਵਿੱਚ ਲੋਕਾਂ ਨੂੰ ਐਜੂਕੇਸ਼ਨ ਦਿਖਾਣੀ ਆਪਣੀ, ਨਹੀਂ ਆਪਾਂ ਤਾਂ ਬਹੁਤ ਵਧੀਆ ਜੀ, ਪੱਗ ਦਾ ਸਤਿਕਾਰ ਕਰੋ। ਭਰਾਵਾ, ਜਿੱਥੇ ਖੇ ਕਰਾਣੀ ਸੀ ਉੱਥੇ ਕਰਾ ਲਈ ਤੂੰ।
ਆਏ ਦੁਨੀਆ ਗਿਰਗਿਟ ਸੀ ਉਹ ਕਾਕਾ ਰੰਗ ਦਿਖਾਏ।
ਤੁਸੀਂ ਸਾਲੇ ਉਹ ਕਾਲਾ ਰੰਗ ਦਿਖਾਤਾ ਤੇ ਦੁਨੀਆ ਭੈਣ ਚੋ ਗਿਰਗਿਟ ਵਾਂਗੂ ਵੱਖਰੇ ਵੱਖਰੇ ਰੰਗ ਵੀ ਦਿਖਾਣ। ਦੁਨੀਆ 'ਚ ਬਥੇਰੇ ਰੰਗ ਹੈਗੇ ਆ। ਤੁਹਾਡਾ ਰੰਗ ਹੁਣ ਮੈਂ ਡੈਫੀਨੇਟਲੀ ਕੋਈ ਚੀਜ਼ ਬੋਲੂੰਗਾ ਤੇ ਤੁਸੀਂ ਕਹਿਣਾ ਹੋ ਕਰਨ ਐਦਾਂ ਬੋਲਦਾ। ਤੁਸੀਂ ਫੁੱਦੂ ਵਾਂਗੂ ਭੈਣ ਚੋ ਪੰਗੇ ਲਈ ਜਾਓਗੇ ਤਾਂ ਹੁਣ ਬੋਲਣਾ ਹੀ ਪੈਣਾ ਆ। ਮੈਂ ਕਿਉਂ ਬੋਲਦਾ, ਤੁਸੀਂ ਮੇਰੇ ਤੋਂ ਰੀਜ਼ਨ ਜਾਣੋਗੇ ਨਾ, ਤੁਸੀਂ ਕਹਿਣਾ ਹਾਂ ਨਹੀਂ ਚੱਲ ਚੱਲ ਠੀਕ ਆ, ਹੁਣ ਹੁਣ ਸਹੀ ਆ ਤੂੰ, ਪਹਿਲਾਂ ਭਾਵੇਂ ਨਾ ਸੀ ਪਰ ਹੁਣ ਜ਼ਰੂਰ ਬੋਲ।
ਉਹ ਖਾੜੇ ਵਿੱਚ ਡਾਂਗ ਖੜ ਕੇ।
ਤੇ ਹੋਣੀ ਆ ਲੜਾਈ ਭਾਰੀ ਤੇ ਅਰਜਨ ਵੈਲੀ ਨੂੰ ਮੈਂ ਕਹਿਣਾ ਤੇਰੇ ਨਾਲ ਲੰਮਾ ਪਾ ਕੇ ਚੱਲਣਾ ਵਿਚਕਾਰ ਵਿੱਚ ਮੈਂ ਜੋ ਦਾਤਰੀ ਮਾਰ, ਫੇਰ ਤੈਨੂੰ ਸਮਝ ਆ ਗਈ ਹਾਂ ਨਹੀਂ ਚੱਕਰ ਕੀ ਆ। ਖਾੜੇ ਵਿੱਚ ਡਾਂਗ ਖੜ ਕੇ ਆਪ ਡਾਂਗ ਕਰਕੇ ਹੈਗਾ ਆ, ਦੋ ਪਈਆਂ ਤੇ ਮੈਂ ਜੋ ਲੱਭਣਾ ਵੀ ਕਿਤੇ ਨਹੀਂ ਕਿ ਹਾਂ ਗਿਆ ਕਿੱਥੇ, ਲੁਕ ਲੁਕ ਕੇ ਘੁੰਮਣ ਡਿਆ ਕਿ ਹਾਂ ਗੱਲ ਇਹ ਆ। ਮੈਂ ਸਿੱਧੀ ਗੱਲ ਕਹਿਣਾ, ਕੋਈ ਚੱਕਰ ਨਹੀਂ, ਦੇਖ ਲੈਂਦੇ ਆ। ਦਾਦੀ ਫੇਰ ਕਿਹੜਾ ਲੰਡੂ ਜਿਹਾ ਆਊਗਾ, ਕਿਸੇ ਲੰਡੂ ਦੀ ਕੋਈ ਪਰਵਾਹ ਹੈ ਨਹੀਂ ਕਿ ਤੇਰੇ ਬਲੌਗਰਾਂ ਚੋਂ ਜਿਹੜੇ ਬਲੌਗਰਾਂ ਨੂੰ ਨਾਲ ਲੈ ਕੇ ਆਉਂਦਾ ਨੇ ਆ ਸਾਨੂੰ ਇਹਦੀ ਸਪੋਰਟ ਆ, ਇਹ ਬਲੌਗਰ ਦੀ ਸਪੋਰਟ, ਟੱਟੂ ਆ ਸਾਰੇ।
ਵੇ ਤੈਨੂੰ ਕਿੰਨਾ ਦਾ ਸਹਾਰਾ।
ਉਹ ਇਹਨੂੰ ਕਿਸੇ ਦਾ ਨਹੀਂ, ਇਹਨੂੰ ਤੇਰਾ ਹੀ ਸਹਾਰਾ ਆ। ਅਗਰ ਤੂੰ ਨਾ ਹੁੰਦੀ ਤਾਂ ਭੈਣ ਚੋ ਹੁਣ ਵੀ ਪਾਟੇ ਬੂਟ 'ਚ ਇਹਨੇ ਸਟੋਰੀ ਸੁਣਾਈ ਸੀ ਨਾ, ਮੈਂ ਬੂਟ 'ਚ ਇਦਾਂ ਕਰਦਾ ਸੀ, ਮੇਰਾ ਬੂਟ ਵੀ ਪਾੜ ਗਿਆ ਸੀ ਤੇ ਹੁਣ ਸਾਰਾ ਕੁਝ ਪਾਟਾ ਪਿਆ। ਪਰ ਨਾ, ਆਪਾਂ ਤਾਂ ਜੀ ਫੇਮਸ ਆ, ਆਪਾਂ ਕੋਈ ਚੱਕਰ ਨਹੀਂ ਹੈਗਾ। ਕਿੰਨਾ ਦਾ ਹਾਰਾ ਪੁੱਛਣ ਡਈ ਹੈ ਭਾਬੀ ਜੀ, ਕਿੰਨੀ ਨਦਾਨ, ਨਦਾਨ ਤਾਂ ਹੈ ਨਹੀਂ, ਬਹੁਤ ਗੰਦੀ ਆ, ਬਹੁਤ ਨੋਟੀ ਗੱਲਾਂ ਕਰਦੀ ਆ। ਹੁਣ ਜਿਨ੍ਹਾਂ ਨੇ ਸੁਣੀ ਉਹਨਾਂ ਨੂੰ ਪਤਾ, ਸ਼ਕਲ ਸੂਰਤ ਤੋਂ ਨਹੀਂ ਹੁੰਦਾ ਕਿ ਹਾਂ ਸਾਰੇ ਬੰਦੇ ਕਿ ਹਾਂ ਨਹੀਂ ਯਾਰ ਬਹੁਤ ਵਧੀਆ ਹੋਣਗੇ, ਭੋਲੇ ਭਾਲੇ। ਗੱਲਾਂ ਤੋਂ ਪਤਾ ਲੱਗਦਾ ਕਿ ਹਾਂ ਕਿੰਨੇ ਐਡਵਾਂਸ ਲੈਵਲ ਦੇ ਆ ਸਾਲੇ, ਨਿਕਸ ਇੰਡੀਅਨ ਇੱਥੇ ਬਣਾਈ ਫਿਰਦੇ ਆ।
ਮੈਂ ਮੰਨਦਾ ਮੇਰੀ ਗਲਤੀ ਹੈ, ਵੀਡੀਓ ਬਣੀ ਜੋ ਵੀ ਕੁਝ ਸੀ, ਪਰ ਇਹ ਜਦੋਂ ਵੀਡੀਓ ਬਣੀ ਨਾ, ਉਹ ਉਸ ਵੀਡੀਓ ਵੇਲੇ ਸਾਨੂੰ ਨਾ ਕੋਈ ਜਾਣਦਾ ਸੀ, ਨਾ ਸਾਡੇ ਕੋਲ ਕੋਈ ਫੇਮ ਸੀ।
ਚੱਕਰ ਇਹ ਹੈ ਕਿ ਮੈਂ ਪੁਰਾਣੀ ਗੱਲਾਂ ਕਹਿਣਾ ਨਹੀਂ ਚਾਹੁੰਦਾ, ਪਰ ਤੂੰ ਸੋਚਦਾ ਕਿ ਜਨਤਾ ਫੁੱਦੂ ਆ, ਪਰ ਨਹੀਂ, ਤੂੰ ਆਪ ਹੀ ਫੁੱਦੂ ਆ, ਬਾਕੀ ਹੈ ਨਹੀਂ ਗੀ। ਜਿਹਨਾਂ ਜਿਹਨਾਂ ਦੀ ਵੀਡੀਓ ਦੇਖੀ ਆ ਉਹਨਾਂ ਨੂੰ ਪਤਾ ਹੋਣਾ ਕਿ ਕੰਧ ਤੇ ਕੁਝ ਬਲੂਨਸ ਲੱਗੇ ਸੀ, ਤੇ ਹੁਣ ਜਿਹੜਾ ਵਲੌਗ ਦੇ ਪਿੱਛੇ ਜੇ ਡਿਲੀਟ ਕੀਤਾ ਨਾ, ਉਹੀ ਬਲੂਨਸ ਲੱਗੇ ਸੀ ਕਿ ਜਦੋਂ ਤੁਸੀਂ ਆ ਬਰਥਡੇ ਬੁੱਡੇ ਐਨੀਵਰਸਰੀ ਕੁਝ ਮਨਾ ਕੇ ਹਟੇ ਸੀਗੇ। ਠੀਕ ਆ, ਮੈਂ ਉਹਨਾਂ ਵੱਲ ਨਹੀਂ ਜਾਣਾ ਚਾਹੁੰਦਾ ਤੇ ਤੇਰੇ ਨਾਲ ਤੇਰੇ ਕੋਲ ਫੁੱਦੂ ਹੈ ਕਿ ਹਾਂ ਨਹੀਂ ਦੁਬਾਰਾ ਗੱਲ ਕਰਾਂ, ਪਰ ਤੇਰੀ ਅੱਜ ਵਾਲੀ ਗੱਲ ਕਰਕੇ ਮੈਂ ਬਹੁਤ ਖਿਜਿਆ। ਤੇ ਮੈਂ ਜੇ ਉਹ ਚੀਜ਼ ਵੱਲ ਗਿਆ ਤੇ ਫਿਰ ਆਪ ਹੀ ਤੜਫੂੰਗਾ, ਆਪ ਹੀ ਤਰਸੂੰਗਾ ਤੇ ਫਿਰ ਮਾਫੀ ਮੰਗੂਗਾ, ਪਰ ਕੋਈ ਗੱਲ ਨਹੀਂ, ਹਲੇ ਮੈਂ ਤੇਰਾ ਰਿਸਪੌਂਸ ਦੇਖਣਾ ਹੁਣ। ਵੀਡੀਓ ਦੇ ਵਿੱਚ ਅੱਗੇ ਜਾਣ ਤੋਂ ਪਹਿਲਾਂ ਗੱਲ ਕਰਾਂ ਤੁਹਾਡੇ ਨਾਲ ਅਗਰ ਖਾਸ ਤੇ ਹਾਂ, ਅਗਰ ਤੁਸੀਂ ਆਪਣੀ ਡੇਲੀ ਲਾਈਫ ਤੋਂ ਬੋਰ ਹੋ ਚੁੱਕੇ ਹੋ, ਅਗਰ ਤੁਸੀਂ ਸੋਚਦੇ ਕਿ ਹਾਂ ਨਹੀਂ ਇੰਸਟਾਗ੍ਰਾਮ ਬਹੁਤ ਚਲਾ ਲਿਆ ਯਾਰ, ਬਹੁਤ ਚੈੱਕ ਕਰ ਲਿਆ, ਸਕਰੋਲ ਕਰ ਲਿਆ, ਹੁਣ ਹੋਰ ਨਹੀਂ ਦੇਖ ਸਕਦਾ, ਅਗਰ ਆਪਣਾ ਇੰਟਰਸਟ ਤੇ ਆਪਣਾ ਟਾਈਮ ਡਿਵਰਟ ਕਰਕੇ ਆਪਣੇ ਆਪ ਨੂੰ ਫਾਇਦਾ ਦੇਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆਇਆ, ਯਾਨੀ ਕਿ ਮੋਸਟ ਬੈਟ। ਮੋਸਟ ਬੈਟ ਦੇ ਉੱਪਰ ਬਥੇਰੀਆਂ ਗੇਮਸ ਹੈਗੀਆਂ ਜਿਹਨੂੰ ਤੁਸੀਂ ਖੇਲ ਕੇ ਆਪਣਾ ਟਾਈਮ ਪਾਸ ਤਾਂ ਕਰ ਸਕਦੇ, ਨਾਲ ਦੇ ਨਾਲ ਤੁਸੀਂ ਵਧੀਆ ਵਿਨਿੰਗਸ ਵੀ ਕਰ ਸਕਦੇ ਹੋ। ਜਿੱਦਾਂ ਬੁੱਕ ਆਫ ਡੈਡ, ਐਵੀਏਟਰ ਇੱਥੇ ਆਮ ਚੀਜ਼ ਆ ਕਿਉਂਕਿ ਇੱਥੇ ਲੋਕੀ ਬਹੁਤ ਖੇਲਦੇ ਆ ਤੇ ਉਸ ਤਰ੍ਹਾਂ ਨਾਲ ਬਹੁਤ ਜਿੱਤਦੇ ਆ। ਮੋਸਟ ਬੈਟ ਬੜੀ ਟਰਸਟਡ ਵੈਬਸਾਈਟ ਆ ਐਂਡ ਜਿਹੜੇ ਬਿਗਨਰਸ ਹੈਗੇ ਆ, ਯਾਨੀ ਸ਼ੁਰੂਆਤੀ ਖੇਡਣ ਵਾਲੇ, ਤਾਂ ਤੁਹਾਡੇ ਲਈ ਵੀ ਬਹੁਤ ਸਿੰਪਲ ਆ। ਤੁਸੀਂ ਡਿਪੋਜ਼ਿਟ ਕਰਨਾ, ਵਿਡਰਾਲ ਕਰਨਾ, ਸਭ ਕੁਝ ਈਜ਼ੀ ਆ ਤੇ ਨਾਲ ਦੇ ਨਾਲ ਚੌਵੀ ਸੱਤ ਸਪੋਰਟ ਵੀ ਮਿਲਦੀ ਆ। ਹੋਰ ਤੁਹਾਨੂੰ ਕੀ ਚਾਹੀਦਾ? ਬਸ ਜਾ ਕੇ ਚੈੱਕ ਕਰਨਾ ਆ। ਲਿੰਕ ਮੈਂ ਦੇ ਦੇਣਾ, ਕਮੈਂਟ ਪਿੰਨ ਕੀਤਾ ਹੋਇਆ, ਜਾ ਕੇ ਉੱਥੇ ਚੈੱਕ ਕਰ ਸਕਦੇ ਹੋ। ਤੇ ਅਗਰ ਤੁਸੀਂ ਮੇਰਾ ਪ੍ਰੋਮੋ ਕੋਡ ਯੂਜ਼ ਕਰੋਗੇ ਤਾਂ ਤੁਹਾਨੂੰ ਬਹੁਤ ਵਧੀਆ ਬੋਨਸ ਵੀ ਮਿਲੂਗਾ, ਜਿਹੜਾ ਕਿ ਪ੍ਰੋਮੋ ਕੋਡ ਨੀਚੇ ਆ ਰਿਹਾ ਆ। ਐਂਡ ਹਾਂ, ਮੇਨ ਗੱਲ, ਬਾਕੀ ਤੁਸੀਂ ਉਹਨਾਂ ਦੇ WhatsApp exclusive ਜਿਹੜੇ ਪ੍ਰਮੋਸ਼ਨਸ ਹੈਗੇ ਉੱਥੇ ਵੀ ਜਾ ਸਕਦੇ ਹੋ। ਯਾਰ ਦਿਨ 'ਚ ਸਾਰਾ ਟਾਈਮ ਹੈਗਾ ਨਾ, ਅੱਧਾ ਘੰਟਾ ਦਊਂਗੇ ਨਾ, ਉਹ ਵੀ ਸਿੰਪਲ ਆ ਕਿ ਹਾਂ ਨਹੀਂ ਆਪਣੇ ਆਪ ਨੂੰ ਮਜ਼ਾ ਆ, ਐਟਲੀਸਟ ਗੇਮਸ ਤਾਂ ਖੇਲ ਰਹੇ ਆ, ਕੁਝ ਵਿਨਿੰਗਸ ਤਾਂ ਆ ਰਹੀ ਆ। ਸੋ ਸਕਰੋਲ ਕਰਨਾ ਬੰਦ ਕਰੋ ਤੇ ਪਹੁੰਚੋ ਮੋਸਟ ਬੈਟ ਤੇ, ਲਿੰਕ ਦਿੱਤਾ ਹੋਇਆ ਨੀਚੇ।
ਤੂੰ ਹੈ ਲਾਜਵਾਬ, ਤੇਰੇ ਜਲਵੇ ਹਜ਼ਾਰ।
ਮਿਲੋ ਸਹਿਜ ਟ੍ਰੇਡਰ ਨੂੰ। ਸਾਲਾ ਟ੍ਰੇਡਿੰਗ ਦੇ ਵਿੱਚ ਲੋਕੀ ਪੈਸੇ ਲਾਉਂਦੇ ਆ, ਟ੍ਰੇਡਿੰਗ ਵਿੱਚ ਆਪਣੇ ਪੁਰਾਣੇ ਸ਼ੇਅਰ ਵੇਚ ਕੇ ਜਿਹੜੇ ਸ਼ੇਅਰਾਂ ਤੋਂ ਪੈਸੇ ਉਹ ਲਾਉਂਦੇ ਆ। ਇਹਨੇ ਜਨਾਨੀ ਲਾਤੀ ਕਿ ਹਾਂ ਚੱਲ ਕੋਈ ਗੱਲ ਨਹੀਂ, ਆਪਣਾ ਬਿਜ਼ਨਸ ਹੀ ਟ੍ਰੇਡ ਕਰ ਲਈਏ, ਵਧਾ ਲਈਏ। ਹੁਣ ਮਿਲ ਗਏ ਵਿਊ, ਆ ਗਿਆ ਸਵਾਦ, ਸਾਰਾ ਕੁਝ ਕਰ ਲਿਆ ਵਧੀਆ, ਪਰ ਕੀ ਕਰੀਏ, ਹਮਾਰੇ ਪਾਸ ਦੌਲਤ ਹੈ, ਸ਼ੋਹਰਤ ਹੈ, ਪਰ ਇੱਜ਼ਤ ਕੁਛ ਨਹੀਂ ਹੈ। ਮੈਂ ਲੋਕੀ ਜਣਾ ਖਣਾ ਮੂੰਹ ਤੇ ਆ ਕੇ ਥੁੱਕ ਜਾਂਦਾ, ਗੱਲਾਂ ਇਹ ਕਰਦੇ ਆ। ਦੁਕਾਨ ਤੋਂ ਬਾਹਰ ਨਿਕਲੋ ਜੀ, ਇੰਨੇ ਜੋਗੇ ਹੈਗੇ ਤਾਂ ਮਿਲੋ ਜੀ, ਫੇਰ ਗੱਲ ਕਰੋ ਅੱਗੇ।
ਹੋ ਜੱਟੀ ਪੂਰੀ ਲਿੱਟ ਸੋਹਣਿਆ।
ਲਿੱਟ ਦਾ ਪਤਾ ਨਹੀਂ, ਪਰ ਜੱਟੀ ਪੂਰੀ ਸ਼ਿੱਟ ਸੋਹਣਿਆ। ਸ਼ਿੱਟ ਵਿੱਚ ਹੁੰਦੇ ਨਾ ਦਾਣੇ। ਹੁਣ ਮੈਂ ਗੱਲ ਕਰ ਲੈਣਾ ਦਾਣੇ ਦਾਣੇ ਮੈਂ ਕਿਉਂ ਬੋਲੀ ਜਾਂਦਾ। ਮੈਂ ਜਦੋਂ ਸਟੋਰੀ ਪਾਈ ਤੇ I got a reply from Sahaj ਭਾਜੀ ਫੁੱਦੂ। ਮੈਂ ਦਿਖਾਣਾ ਮੈਸੇਜ ਕੀ ਆਇਆ, ਮੈਂ ਨਾਲ ਨਾਲ ਪੜੂੰਗਾ ਤੇ ਨਾਲ ਨਾਲ ਜਵਾਬ ਵੀ ਦਊਂਗਾ।
ਮੈਸੇਜ ਆਇਆ, ਮੂੰਹ ਤੇ ਤੂੰ ਆਪ ਲੱਗਦਾ ਘੂਸਿਆ, ਤੂੰ ਕੰਟਰੋਵਰਸੀ ਭਾਲਦਾ, ਹੋਰ ਕੁਝ ਨਹੀਂ, ਕਿਉਂਕਿ ਤੈਨੂੰ ਆਹੀ ਕੁਝ ਚਾਹੀਦਾ। ਹਾਂ ਹਾਂ, ਅਸੀਂ ਤਾਂ ਬੈਠੇ ਆ ਸਭ ਲਈ, ਤੁਸੀਂ ਸਤੇ ਸਵਿੱਤਰ, ਤੁਸੀਂ ਵਧੀਆ। ਜੋ ਦਾ ਤੁਸੀਂ ਭੈਣ ਚੋ ਜਨਾਨੀ ਦਿਖਾਣਾ ਸ਼ੁਰੂ ਕੀਤਾ ਆ, ਕਿੰਨੇ ਲੋਕਾਂ ਕੋਲ ਛਿੱਤਰ ਖਾ ਚੁੱਕਾ, ਮਾਂ ਭੈਣ ਦੀ ਗਾਲਾਂ ਤੇਰੇ ਲੋਕੀ ਮੂੰਹ ਤੇ ਕੱਢ ਕੇ, ਜਿਹੜੇ ਮਹੱਲੇ ਰਹਿੰਦਾ ਸੀ ਉਥੋਂ ਗਾਲਾਂ ਖਾ ਖਾ ਤੂੰ ਭੈਣ ਚੋ ਤੰਗ ਹੋਇਆ ਪਿਆ, ਕਦੀ ਇੱਥੇ ਨਾ ਖੜੋ, ਕਦੀ ਉਹ ਨਾ ਕਰੋ। ਇੱਕ ਬੰਦਾ ਗਲਤ ਹੋ ਸਕਦਾ, ਮੈਂ ਮੰਨ ਲੈਣਾ। ਉਹ ਤੋਂ ਬਾਅਦ ਤੈਨੂੰ ਰੋਸਟ ਹੋਣੇ ਸ਼ੁਰੂ ਹੋਏ, ਕੁਝ ਬਾਹਰੋਂ ਹੋਏ, ਕੁਛ ਇੱਦਾਂ। ਮੈਂ ਫੇਰ ਵੀ ਟਿਕਿਆ ਰਿਹਾ ਕਿ ਚੱਲ ਠੀਕ ਹੈ, ਕੋਈ ਗੱਲ ਨਹੀਂ। ਉਦੋਂ ਪਤਾ ਕੀ ਕਹਿੰਦਾ, ਕਰਨ ਭਾਜੀ ਤੁਹਾਡੇ ਵਲੌਗ ਦੇਖੀਦੇ ਆ, ਤੁਹਾਡੇ ਰੋਸਟ ਦੇਖੀਦੇ ਆ, ਮਜ਼ਾ ਆ ਜਾਂਦਾ, ਸਹੁੰ ਲੱਗੇ ਬਹੁਤ ਸਹੀ ਰੋਸਟ ਕਰਦੇ ਹੋ। ਹੁਣ ਇੱਕ ਪੇ ਦਾ ਹੋਊਗਾ ਤੇ ਆਹ ਗੱਲ ਮੰਨ ਲਈ ਕਿ ਹਾਂ ਤੂੰ ਇਹ ਗੱਲ ਕਹੀ ਆ। ਹੁਣ ਮੈਂ ਇਹ ਗੱਲ ਕਰਨਾ ਕਿ ਅੱਛਾ ਲੋਕਾਂ ਦੇ ਰੋਸਟ ਕਰਾਂ ਤੇ ਮੈਂ ਬਹੁਤ ਚੰਗਾ, ਜੇ ਤੁਹਾਡੀ ਲਾਭਾ ਕਰ ਦਵਾਂ ਤੇ ਮੇਰੇ ਜਿਹਾ ਗਲਤ ਇਨਸਾਨ ਹੀ ਕੋਈ ਨਹੀਂ। ਵਾਹ, ਬੜੇ ਦੋਗਲੇ ਹੋ ਤੁਸੀਂ। ਫੇਰ ਕਹਿੰਦਾ ਤੈਨੂੰ ਇੰਨੀ ਹੀ ਤਕਲੀਫ ਹੋਵੇ ਤਾਂ ਸਿੱਧਾ ਮੈਨੂੰ ਮੈਸੇਜ ਕਰੇ, ਨਾ ਕਿ ਨੈੱਟ ਉੱਤੇ ਸੱਚਾ ਹੋ ਲੋਕਾਂ ਸਾਹਮਣੇ ਚੋਚਲੇ ਕਰੇ ਤੇ ਵਿਊ ਪਾਲੇ। ਮੈਂ ਹੀ ਵਿਊ ਭਾਲਦਾ ਪਿਆ, ਰੰਡੀ ਰੋਣਾ ਮੈਂ ਨਹੀਂ ਕੀਤਾ ਸੀ, ਤੁਸੀਂ ਕੀਤਾ ਸੀ। ਮੇਰੀ ਜੋ ਵੀਡੀਓ ਵਾਇਰਲ ਹੋਈ ਹੈ ਨਾ, ਆਹ ਬੰਦਾ ਫੋਨ ਨਾਲ ਇਸ਼ਾਰਾ ਕਰਕੇ ਆਹ ਬੰਦਾ ਇਹਨੇ ਕੀਤੀ ਆ। ਉਦੋਂ ਤੈਨੂੰ ਬੜੇ ਮੈਸੇਜ ਕੀਤੇ, ਤੂੰ ਵੀਡੀਓ ਪਾਈ, ਤੇਰਾ ਤਾਂ ਨਹੀਂ ਮੈਸੇਜ ਆ ਕਿ ਹਾਂ ਯਾਰ ਕਰਨ ਚੱਲ ਠੀਕ ਆ, ਮੇਰੇ ਮਨ 'ਚ ਸ਼ੱਕ ਆ, ਮੈਂ ਕਿਹੜਾ ਕੁਛ ਤੈਨੂੰ ਖਾਣ ਲੱਗਾ ਕਿ ਕੁਛ ਕਹਿ ਦੇਣਾ ਕਿ ਹਾਂ ਮੇਰੇ ਮਨ 'ਚ ਸ਼ੱਕ ਆ, ਕਲੀਅਰ ਹੋ ਲੈਣ ਦੇ ਤੇ ਮੈਂ ਲੋਕਾਂ ਅੱਗੇ ਆਪ ਆ ਜਾਊਂਗਾ। ਕਿਹਾ ਕੁਛ ਇੱਦਾਂ ਦਾ ਨਹੀਂ ਆ? ਫੇਰ ਕਾਹਨੂੰ ਘੂਸੀ ਭਰੀ ਜਾਂਦਾ ਜੀ, ਲੋਕਾਂ ਮੂਹਰੇ ਕਰੀ ਜਾਂਦੇ ਆ ਤੁਸੀਂ ਸਾਲੇ ਨੈੱਟ ਵਾਲੇ ਤੇ ਨੈੱਟ ਤੇ ਗੱਲ ਕਰਾਂਗਾ। ਲੋਕਾਂ ਦੀਆਂ ਧੀਆਂ ਭੈਣਾਂ ਨੂੰ ਮਾੜਾ ਚੰਗਾ ਬੋਲ ਬੋਲ ਕੇ ਜਿਹੜੀ ਹਰਾਮ ਦੀ ਕਮਾਈ ਕਮਾ ਰਿਹਾ ਹੈ ਤੂੰ, ਜਾਂ ਤੇਰੇ ਹਜਮ ਨਹੀਂ ਹੋਣੀ। I am so blessed, ਇੱਜ਼ਤ ਦੀ ਕਮਾਈ ਹੈਗੀ ਆ, ਇੱਜ਼ਤ ਆਪਣੀ ਬਚੀ ਹੈਗੀ ਆ, ਲੋਕਾਂ ਨੇ ਇੱਜ਼ਤ ਨਹੀਂ ਦੇਖੀ ਨਾ ਸਾਡੀ ਨਾ ਸਾਡੇ ਘਰੋਂ ਕਿਸੇ ਚੀਜ਼ ਦੀ, ਨਾ ਹੀ ਕਦੀ ਤਾਂ ਦੇਖਣ ਨੂੰ ਮਿਲਣਾ। ਮੈਂ ਤਾਂ ਉਸ ਚੀਜ਼ ਦੀ ਕਮਾਈ ਖੱਟ ਲਈ, ਦੱਸ ਦੇ ਜਿਹੜੀ ਤੂੰ ਕਮਾਈ ਖੱਟੀ ਸੀਗੀ, ਸਾਨੂੰ ਹਰਾਮ ਦੀ ਕਮਾਈ ਦੱਸੀ ਜਾਂਦਾ। ਜਦੋਂ ਤੇਰੀਆਂ ਵੀਡੀਓ ਵਾਇਰਲ ਹੋਈਆਂ ਸੀ ਨਾ, ਉਸ ਟਾਈਮ ਤੇਰੀਆਂ ਰੀਲਾਂ, ਉਸ ਟਾਈਮ ਤੇਰੇ YouTube ਦੇ ਐਡੇ ਵਿਊ ਆਏ ਸੀ, ਮੋਨੇਟਾਈਜੇਸ਼ਨ ਆਫ ਕੀਤੀ। ਮਤਲਬ ਕਿ ਹੁਣ ਮੈਂ ਇਸ ਚੀਜ਼ ਨੂੰ ਐਕਸੈਪਟ ਕਰ ਲਵਾਂ ਜਾਂ ਮੰਨ ਲਵਾਂ ਕਿ ਜਦੋਂ ਤੁਹਾਡਾ ਨੰਗ ਪੁਣਾ ਸਾਰੇ ਲੋਕਾਂ ਨੇ ਦੇਖਿਆ ਸੀਗਾ, ਉਸ ਤੋਂ ਬਾਅਦ ਜਦੋਂ ਤੁਹਾਨੂੰ ਵਿਊ ਆਏ, ਉਸ ਵਿਊ ਤੋਂ ਜਦੋਂ ਤੁਹਾਨੂੰ ਪੈਸੇ ਜਨਰੇਟ ਹੋਏ, ਉਸ ਚੀਜ਼ ਤੁਸੀਂ ਖਰਚ ਚੁੱਕੇ ਆ, ਖਾ ਚੁੱਕੇ ਆ, ਤੇ ਤੁਸੀਂ ਕੀ ਆਪਣੇ ਹਰਾਮ ਪੂਣੀਆਂ, ਚਲੋ ਛੱਡੋ, ਸ਼ਰਮ ਵੇਚ ਕੇ ਨੰਗ ਪੁਣੇ ਦੀ ਕਮਾਈ ਖਾਂਦੇ ਹੋ, ਫਿਰ ਤੁਹਾਡੇ ਨਾਲੋਂ ਲੱਖ ਗੁਣਾ ਚੰਗੇ ਹੀ ਆ। ਫਿਰ ਇਹ ਗੱਲ ਕਹਿੰਦਾ, ਰਹੀ ਗੱਲ ਤੇਰਾ ਨਾਮ ਲਾਇਆ, ਉਹ ਸੱਚ ਤੂੰ ਵੀ ਜਾਣਦਾ ਤੇ ਰੱਬ ਵੀ। ਮੈਂ ਉਸ ਟਾਈਮ ਪਰਚੇ 'ਚ ਆਪ ਨਹੀਂ ਤੇਰਾ ਨਾਮ ਲਿਖਵਾਇਆ ਕਿਉਂਕਿ ਮੈਨੂੰ ਇਹ ਸੀ ਕਿ ਪ੍ਰੋਪਰ ਵੈਰੀਫਿਕੇਸ਼ਨ ਹੋਵੇ। ਜੇ ਟੱਟੂਆ ਜੇ ਪ੍ਰੋਪਰ ਵੈਰੀਫਿਕੇਸ਼ਨ ਕਰਨ ਦੀ ਲੋੜ ਸੀਗੀ ਤੈਨੂੰ, ਵੇਟ ਸੀ, ਤੇ ਫਿਰ YouTube ਤੇ ਘੂਸੀ ਕਿਉਂ ਭੋਰੀ ਸੀਗੀ? ਉਸ ਤੋਂ ਬਾਅਦ ਨਹੀਂ ਬੋਲਿਆ ਕਿ ਨਹੀਂ ਯਾਰ ਹੱਲੇ ਮੈਂ ਸ਼ੋਰ ਨਹੀਂ ਹੈਗਾ, ਸੋ ਉਹਨੂੰ ਨਾ ਬਲੇਮ ਕਰੋ ਜਾਂ ਕੁਛ ਵੀ ਇੱਦਾਂ ਹੋ ਰਿਹਾ, ਉਦੋਂ ਨਹੀਂ ਦਿਖਿਆ ਸੀਗਾ। ਹੁਣ ਕਹਿ ਰਿਹਾ ਕਿ ਤੂੰ ਵੀ ਸੱਚਾ। ਮੈਂ ਤਾਂ ਕਹਿੰਦਾ ਮੈਂ ਹਜੇ ਵੀ ਸੱਚਾ, ਮੈਂ ਕਹਿੰਦਾ ਤੂੰ ਪ੍ਰੂਫ ਤਾਂ ਕਰ, ਪ੍ਰੂਫ ਕਰ ਗਿਆ ਜੋ ਤੂੰ ਕਹੂੰਗਾ ਮੈਂ ਉਹ ਕਰੂੰਗਾ, ਪਰ ਜੇ ਪ੍ਰੂਫ ਨਹੀਂ ਕਰ ਪਾਇਆ ਨਾ ਤਾਂ ਫਿਰ ਆਪਣਾ ਦੱਸੀ ਕਿ ਹਾਂ ਨੰਗਾ ਹੋ ਗਿਆ, ਨਕੋਦਰ ਚੌਂਕ ਨੱਚਣ ਨੂੰ ਰੈਡੀ ਆ ਕਿ ਨਹੀਂ। ਇੱਥੋਂ ਦਾ ਪ੍ਰਸ਼ਾਸਨ ਹੀ ਸਾਲਾ ਸਲੋ ਆ। ਨੈਟ ਤੇ ਤਾਂ ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਜੀ, ਪ੍ਰਸ਼ਾਸਨ ਸਾਡਾ ਇਹਦਾ, ਤੇ ਮੈਸੇਜਾਂ 'ਚ ਪ੍ਰਸ਼ਾਸਨ ਸਾਲਾ ਹੋ ਜਾਂਦਾ। ਠੀਕ ਆ ਜੀ, ਮਤਲਬ ਕਿ ਤੁਸੀਂ ਪ੍ਰਸ਼ਾਸਨ ਦੀ ਭੈਣ ਪਈ ਹੈ, ਜਦੋਂ ਚੱਕ ਲਗੇ ਨਾ ਉਹ ਅੰਦਰ, ਫਿਰ ਦੱਸੂਗਾ ਕਿ ਹਾਂ ਕੌਣ ਸਾਲਾ ਤੇ ਕੌਣ ਜੀਜਾ। ਜਿਸ ਦਿਨ ਵੈਰੀਫਿਕੇਸ਼ਨ ਡਨ ਹੋਊ, ਤੂੰ ਵੀ ਇੱਥੇ ਮੈਂ ਵੀ ਇੱਥੇ, ਫੇਰ ਕਰਾਂਗੇ ਗੱਲ। ਫੇਰ ਗੱਲ ਨਹੀਂ ਹੁੰਦੀ ਉਸਤਾਦ। ਜੇ ਮੈਂ ਗਿਲਟੀ ਹੋਇਆ ਤਾਂ ਮੈਂ ਹੁਣ ਵੀ ਕਹਿਣਾ, ਪਹਿਲਾਂ ਵੀ ਕਿਹਾ ਸੀ ਤੇ ਅੱਗੇ ਵੀ ਕਹਿੰਦਾ ਰਹੂੰਗਾ, ਅਗਰ ਮੇਰੀ ਕੋਈ ਵੀ ਇੱਕ ਪਰਸੈਂਟ ਵੀ ਗਲਤੀ ਨਿਕਲੀ ਨਾ, ਜੋ ਤੁਸੀਂ ਕਹੋਗੇ ਉਹ ਕਰੂੰਗਾ, ਜੋ ਲੋਕੀ ਕਹਿਣਗੇ ਉਹ ਕਰੂੰਗਾ, ਜਾਂ ਜੋ ਪੁਲਿਸ ਨੂੰ ਮਨਜ਼ੂਰ ਉਹ ਕਰੂਗੇ।
ਪਰ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਹੁਣ ਅਗਰ ਮੈਂ ਗਿਲਟੀ ਪ੍ਰੂਵ ਨਾ ਹੋਇਆ। ਮੈਂ ਚਾਹੂੰਗਾ ਤੇਰੇ ਮੈਂ ਮੂੰਹ ਤੇ ਜੁੱਤੀਆਂ ਮਾਰ ਕੇ ਜਾਊਂਗਾ, ਇੰਨੀ ਗੱਲ ਮੈਂ ਤੈਨੂੰ ਕਹਿਣਾ, ਭਾਵੇਂ ਆ ਵੀਡੀਓ ਕ੍ਰੌਪ ਕਰਕੇ ਦੇ ਇਦਾਂ ਕਹਿਣਾ, ਠੀਕ ਆ, ਬਦਨਾਮੀ ਹੋਈ, ਉਸ ਤੋਂ ਬਾਅਦ ਤੁਸੀਂ ਚੌੜੇ ਹੁੰਦੇ ਹੋ ਤਾਂ ਆਹੀ ਜਵਾਬ ਮਿਲੂਗਾ। ਇਹੋ ਜਿਹੇ ਬੰਦੇ ਹੁੰਦੇ ਆ, ਪਹਿਲਾਂ ਘੂਸੀਆਂ ਆਪ ਭੋਰਦੇ ਆ ਤੇ ਉਸ ਤੋਂ ਬਾਅਦ ਸਟ੍ਰਾਈਕਾਂ ਪਾਉਂਦੇ ਆ, ਉਸ ਤੋਂ ਬਾਅਦ ਫਿਰ ਬਦਨਾਮ ਕਰਕੇ ਉਸ ਤੋਂ ਬਾਅਦ ਗੱਚਦੇ ਕਿ ਨਹੀਂ ਸਾਨੂੰ ਸੱਚ ਪਤਾ ਜਾਂ ਸੱਚ ਤੂੰ ਵੀ ਜਾਣਦਾ। ਚਲੋ ਇੱਧਰ ਮੱਥਾ ਭਕਾਈ ਕਰਨ ਤੋਂ ਬਾਅਦ ਗੱਲ ਕਰ ਲੈਂਦੇ ਆ ਹਨੀ ਸੇਠੀ ਦੀ। ਹਨੀ ਸੇਠੀ ਦਾ ਬੜਾ ਵਿਵਾਦ ਚੱਲਿਆ ਪਿਆ ਇਟਲੀ ਵਾਲਿਆਂ ਨਾਲ। ਇਟਲੀ ਵਾਲਿਆਂ ਨੇ ਕੁਝ ਰੋਸਟ ਕੀਤਾ ਸੀਗਾ ਜਿਹਦੇ ਵਿੱਚ ਵਰਡਿੰਗ ਸੀਗੀ ਕਿ ਹਾਂ ਗੁੜਤੀ। ਸੋ ਗੁੜਤੀ ਵਾਲੀ ਗੱਲ ਤੋਂ ਮੈਂ ਸਮਝ ਸਕਦਾ ਯਾਰ, ਹੁਣ ਇਟਲੀ ਵਾਲੇ ਨੇ ਤੁਹਾਨੂੰ ਪਤਾ ਯਾਰ ਬੰਦਾ ਵਧੀਆ ਰੋਸਟ ਕਰਦਾ, ਉਹਨੇ ਰੋਸਟ ਕਰਤਾ ਜਾ ਕੇ ਹਨੀ ਸੇਠੀ ਨੂੰ। ਹਨੀ ਸੇਠੀ ਦੀ ਕੁਝ ਟਾਈਮ ਪਹਿਲਾਂ ਸਪੋਰਟ ਵੀ ਕੀਤੀ ਸੀਗੀ, ਆ ਉਹ ਵੀ ਦਿਖਾ ਦਿੰਦਾ।
ਨਾਲੇ ਇੱਕ ਮਿੰਟ ਫਰੈਸ਼ ਭਾਜੀ, ਇੱਕ ਮਿੰਟ, ਇੱਥੋਂ ਮੈਨੂੰ ਯਾਦ ਆ ਗਿਆ ਹਨੀ ਸੇਠੀ ਤੂੰ। ਹਨੀ ਸੇਠੀ ਦੀ ਨਾ ਮੁੱਛਾਂ ਇੱਥੋਂ ਨਹੀਂ ਹੈ, ਬੜੇ ਬੰਦੇ ਨਾਲ ਨੂੰ ਪਾਪਾ ਛਾਪਾ ਪਤਾ ਨਹੀਂ ਕੀ ਕੀ ਕਹਿੰਦੇ ਰਹਿੰਦੇ ਨੇ। ਪ੍ਰੋਬਲਮ ਕੀ ਹੈ? ਇਸੇ ਕਰਕੇ ਬੰਦੇ ਸਾਡੇ ਨਾ ਸਿੱਖੀ ਤੋਂ ਦੂਰ ਹੁੰਦੇ ਨੇ। ਜਦੋਂ ਕਮੈਂਟਾਂ 'ਚ ਪਾਪਾ ਓਏ ਆਹ ਨੇ, ਓਏ ਉਹ ਨੇ, ਤੁਹਾਨੂੰ ਅਕਲ ਨਹੀਂ ਆਇਆ, ਨੇਪਾਲੀ ਲੱਗਦਾ ਤੂੰ, ਇਹ ਕੀ ਨੇ, ਕਿਹੜੀਆਂ ਨੌਨਸੈਂਸ ਗੱਲਾਂ ਕਰਦੇ ਰਹਿੰਦੇ ਹੋ। ਅਗਲਾ ਅੱਗੇ ਤੋਂ ਕਿਸੇ ਯੂਥ ਨੇ ਇਦਾਂ ਤੁਰਨਾ ਨਹੀਂ ਹੈ, ਸਗੋਂ ਸਾਨੂੰ ਸਾਥ ਦੇਣਾ ਚਾਹੀਦਾ। ਉਹਨੇ ਸਗੋਂ ਵਧੀਆ ਕੀਤਾ ਵੇ, ਉਹਨੇ ਹਨੀ ਸੇਠੀ ਨੇ ਉਹਨੇ ਪੁਲਿਸ ਦੇ ਕੋਲ ਕੀਤਾ, ਸਗੋਂ ਵਧੀਆ। ਜੋ ਮਾਰ ਦਿੰਦੇ ਉੱਥੇ ਮਾਰ ਦਿੰਦੇ ਉਹ ਬੰਦੇ ਨੂੰ ਜਿਹਨੇ ਜਿਹੜਾ ਦੋਸ਼ੀ ਸੀ, ਜੇ ਮਾਰ ਦਿੰਦੇ ਫਿਰ ਤੁਸੀਂ ਉਸ ਪਾਸੇ ਹੋ ਜਾਣਾ ਸੀ ਵੀ ਕਿਸੇ ਦਾ ਹਨਾ ਪਿਓ ਮਾਰ ਦਿੱਤਾ ਕਿਸੇ ਦਾ ਘਰ।
ਮੈਂ ਕਹਿੰਦਾ ਭਾਜੀ ਲੋਕਾਂ ਨੇ ਥੱਲੇ ਕਮੈਂਟ ਕੀਤਾ ਹਨੀ ਸੇਠੀ ਦੀ, ਹੁਣੇ ਮੈਂ ਜਿਹੜੀ ਪਰਚੇ ਵਾਲੀ ਰੀਲ ਦੱਸਣ ਡਿਆ, ਮੈਂ ਸਕਰੀਨਸ਼ਾਟ ਹੀ ਨਾਲ ਚਲਾ ਦਿਓ। ਕਹਿੰਦੇ ਉਹ ਤੂੰ ਆਪਣੇ ਭਾਰ ਦਾ ਖਿਆਲ ਕਰ ਤੇ ਤੈਨੂੰ ਪੰਜਾਬ ਦੇ ਖਿਆਲ ਰੱਖਣ ਦੀ ਕੋਈ ਲੋੜ ਨਹੀਂ ਹੈਗੀ, ਤੂੰ ਮੋਟਿਆ ਜਾਂ ਆਪਣੇ ਭਾਰ ਦਾ ਖਿਆਲ ਕਰ ਪਹਿਲਾਂ।
ਚੱਲ
ਹੁਣ ਭੈ- ਮ- ਗਾਲ ਨਿਕਲਦੀ ਜਦੋਂ ਜਿਹਨੇ ਆ ਕਮੈਂਟ ਕੀਤਾ, ਵੈਸੇ ਤਾਂ ਤੁਹਾਨੂੰ ਪਤਾ ਇੰਟਰਨੈਟ ਤੇ ਬੜਾ ਕੁਝ ਚੱਲਦਾ, ਪਾਪਾ ਜੀ ਜੋ ਤੁਸੀਂ ਪਹਿਲਾਂ ਗੱਲ ਬੋਲਤੀ ਯਾਰ, ਫਿਰ ਕੱਲ ਨੂੰ ਪੰਜਾਬ ਲਈ ਕੌਣ ਬੋਲੂ?
ਹੁਣ ਉਦੋਂ ਹਨੀ ਸੇਠੀ ਤੇਰੀ ਕੋਈ ਰੀਲ ਨਹੀਂ ਦੇਖੀ ਬਾਈ ਕਿ ਹਾਂ ਮੈਂ ਆਹ ਰੀਲ ਦੇਖੋ ਜੀ, ਇਟਲੀ ਵਾਲਾ ਬੰਦਾ ਜਾਂ ਕੋਈ ਫਰੈਸ਼ੀ ਕੈਨੇਡੀਅਨ ਨਾਂ ਦਾ ਮੁੰਡਾ ਜੀ, ਇਹਨਾਂ ਨੇ ਮੇਰੇ ਹੱਕ 'ਚ ਬੋਲਿਆ ਤਾਂ ਕਿ ਲੋਕੀ ਜਿਹੜੇ ਮੈਨੂੰ ਨੇਪਾਲੀ ਕਹਿੰਦੇ ਆ, ਮੇਰੀ ਇੱਥੋਂ ਗੈਪ ਮੁੱਛਾਂ ਦਾ ਮਜ਼ਾਕ ਉਡਾਉਂਦੇ ਆ, ਲੋਕੀ ਮੈਨੂੰ ਭਾਪਾ ਕਹਿੰਦੇ ਆ, ਇੱਕ ਭਾਪਾ ਸੋਸ ਆ ਆਪਾਂ ਬਲਾ ਬਲਾ, ਉਹਨਾਂ ਵਿੱਚੋਂ ਸਾਰਾ ਕੁਝ ਸਾਈਡ ਕਰਕੇ ਇਹਨਾਂ ਨੇ ਜਨਤਾ ਦਿਮਾਗ 'ਚ ਨੈਗੇਟਿਵਿਟੀ ਪਾਉਣ ਦੀ ਜਗ੍ਹਾ ਪੋਜ਼ਿਟਿਵਿਟੀ ਪਾਈ ਕਿ ਅਗਲਾ ਬੰਦਾ ਹੈਲਪ ਕਰਦਾ ਪਿਆ ਜਾਂ ਅਗਲਾ ਬੰਦਾ ਚੰਗਾ ਕੰਮ ਕਰਦਾ ਪਿਆ ਜਾਂ ਅਗਲਾ ਬੰਦਾ ਜੇ ਸਿੱਖ ਆ ਤੇ ਉਹਨੂੰ ਉਸ ਚੀਜ਼ ਦਾ ਕਿਰਦਾਰ ਨਿਭਾਉਣ ਦਿਓ, ਨਾ ਕਿ ਕਿ ਹਾਂ ਤੁਹਾਡੇ ਇੱਦਾਂ ਦੇ ਟਾਰਗੇਟ ਰਹਿੰਦੇ ਅਗਲੇ ਬੰਦੇ ਕੋਈ ਵੀ ਹੋਰ ਹੋਣਗੇ, ਹਾਂ ਪੱਗ ਬੰਨ੍ਹਣਾ ਛੱਡ ਦੇਣ, ਵਾਲ ਕਟਾ ਲੈਣ ਜਾਂ ਦਾੜੀਆਂ ਰੱਖਣਾ ਛੱਡ ਦੇਣ, ਠੀਕ ਆ। ਪਰ ਉਦੋਂ ਨਹੀਂ ਕੁਛ, ਨਾ ਨਾ ਉਦੋਂ ਉਦੋਂ ਨਾ। ਪਰ ਜਦੋਂ ਗੱਲ ਆ ਗਈ ਟਰੋਲ ਤੇ, ਉਹ ਵੀ ਸਾਲਾ ਦੋ ਮਹੀਨੇ ਬਾਅਦ ਚੇਤੇ ਆਇਆ। ਮੈਨੂੰ ਲੱਗਦਾ ਕਿ ਤੁਹਾਡਾ ਸਾਬਣ ਦੇ ਨਾਲ ਤੁਹਾਡਾ ਨੈੱਟ ਵੀ ਸਲੋ ਆ ਜਾਂ ਤਾਂ ਵੀਡੀਓ ਲੇਟ ਪਹੁੰਚੀ ਆ ਜਾਂ ਵਿਊ ਘੱਟ ਗਏ ਨੇ ਇਸ ਟਾਈਮ, ਕਿ ਹਾਂ ਨਹੀਂ ਥੋੜੀ ਜਿਹੀ ਵਿਊ ਘੱਟ ਲਈ ਜਾਣ।
ਕਮਰੇ 'ਚ ਕੋਈ ਮਹਾਰਾਜਾ ਰਣਜੀਤ ਸਿੰਘ, ਬਾਬੇ ਦਲੀਪ, ਇਹਨਾਂ ਦੀ ਫੋਟੋ ਲਾਓ। ਕੋਈ ਬੱਚੇ ਸਾਡੇ ਸਿੰਘ ਸੂਰਮੇ ਬਣਨ, ਕਰਤਾਰ ਸਿੰਘ ਸਰਾਭੇ ਦੀ ਫੋਟੋ ਲਾਓ।
ਤੂੰ ਕਹਿਣਾ ਹੈ ਵੀ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਾਓ। ਤੂੰ ਕਿਹੜੇ ਭੈਣ ਚੋਦਾ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਤੇ ਚੱਲਦਾ?
ਉਸਤਾਦ ਥੋੜਾ ਜ਼ਬਾਨ ਹੀ ਸੰਭਾਲ ਲਓ, ਕਿਹੜੀ ਗੱਲਾਂ ਕਿੱਥੇ ਕਰੀਆਂ ਨੇ। ਇੱਕ ਪਾਸੇ ਤੁਸੀਂ ਮਹਾਨ ਪੁਰਖ ਦਾ ਨਾਂ ਲੈ ਰਹੇ ਹੋ ਕਿ ਹਾਂ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਲੈ ਰਹੇ ਹੋ, ਨਾਲ ਯੂਜ਼ ਕਰ ਰਹੇ ਹੋ ਵਰਡ ਭੈਣ ਚੋਦਾ।
ਫੇਰ ਕਹਿੰਦੇ ਕਿ ਹਾਂ ਨਹੀਂ ਲੋਕਾਂ ਨੂੰ ਅਕਲ ਹੈ ਨਹੀਂ। ਪਹਿਲਾਂ ਆਪ ਤਾਂ ਸਿੱਖੋ ਕਿ ਹਾਂ ਇੱਕ ਪਾਸੇ ਜਾਂ ਗਾਲ ਕੱਢ ਲਓ ਜਾਂ ਵਧੀਆ ਨਾਂ ਲੈ ਲਓ। ਭਾਵੇਂ ਤੁਸੀਂ, ਮੈਨੂੰ ਪਤਾ ਜਾਂ ਲੋਕਾਂ ਨੂੰ ਪਤਾ ਕਿ ਤੁਸੀਂ ਉਹਨਾਂ ਨੂੰ ਗਾਲ ਨਹੀਂ ਕੱਢੀ। ਹੁਣ ਜੇ ਦੁਬਾਰਾ ਸੁਣੋਗੇ ਤਾਂ ਇੱਕਦਮ ਦੋਨੋਂ ਵਰਡ ਇਕੱਠੇ ਆ, ਧਿਆਨ ਨਾਲ ਸੁਣੋ।
ਭੈਣ ਚੋਦਾ ਮਹਾਰਾਜਾ ਰਣਜੀਤ ਸਿੰਘ ਦੀ।
ਵਰਤ ਲਿਆ ਕਰੋ, ਜੇ ਦਿਮਾਗ ਦਿੱਤਾ ਰੱਬ ਨੇ ਉਹਨੂੰ ਵਰਤ ਲਿਆ ਕਰੋ। ਬੋਲਣ ਵੇਲੇ ਦੇਖ ਲਿਆ ਕਰੋ ਕਿ ਹਾਂ ਚਲੋ ਠੀਕ ਆ, ਮਨ 'ਚ ਤੇਰੇ ਗੁੱਸਾ ਸਮਝ ਸਕਦਾ, ਪਰ ਥੋੜਾ ਵਰਤੋ ਬਾਈ ਕਿ ਹਾਂ ਨਹੀਂ ਆਪਾਂ ਕਿਹੜੀ ਵਰਡ ਕਿੱਥੇ ਯੂਜ਼ ਕਰਨਾ। ਕੱਲ ਨੂੰ ਸਾਡੀ ਕੋਈ ਕਲਿੱਪ ਕੱਟ ਕੇ ਕਿਤੇ ਵੀ ਲਾ ਸਕਦਾ, ਫਿਰ ਸਫਾਈਆਂ ਦੇ ਨਾਲ ਚੰਗਾ ਥੋੜੀ ਜ਼ੁਬਾਨ ਸਹੀ ਰੱਖ ਲਓ।
ਤੂੰ ਜਿਨ੍ਹਾਂ ਵਲੌਗਰਾਂ ਨੂੰ ਮਾੜਾ ਕਹਿਣਾ, ਉਹਨਾਂ ਦੇ ਤੂੰ ਪ੍ਰੈਂਕ ਰੋਸਟ ਕਰ ਕਰਕੇ ਸਾਲੇ ਆਪਣੀ ਦਿਹਾੜੀ ਕਮਾਉਣਾ।
ਇੱਥੇ ਤੱਕ ਮੈਂ ਫੇਰ ਵੀ ਠੀਕ ਸੀ ਕਿ ਹਾਂ ਚੱਲ ਠੀਕ ਆ, ਹਰ ਬੰਦਾ ਕੀ ਕਹਿ ਸਕਦਾ, ਹਰ ਬੰਦਾ ਬੈਠਾ ਇੰਜੋਏ ਕਰਦਾ ਹੁੰਦਾ। ਕੁੱਲੜ ਪੀਜ਼ਾ ਟਾਈਮ ਆਪ ਬੈਠੇਗੇ, ਉਹ ਗੱਲ ਸੁਣੋ ਕੁੱਲੜ ਪੀਜ਼ਾ ਵਾਲੇ ਜਿਹੜਾ ਜਲੰਧਰ ਕਾ ਬਲਾ, ਮੈਂ ਨਹੀਂ ਤੁਹਾਨੂੰ ਪਸੰਦ ਪਸੰਦ ਕਰਦਾ, ਕਿਹੜੇ ਗੰਦ ਪਾਇਆ ਤੁਸੀਂ ਇਹ ਉਹ ਬਲਾ ਬਲਾ। ਉਦੋਂ ਬਲੌਗਰ ਮਾੜੇ ਸੀਗੇ, ਪਰ ਜਦੋਂ ਹੁਣ ਆਪਣੇ ਤੇ ਗੱਲ ਆ ਗਈ ਤਾਂ ਯਾਰ ਤੂੰ ਵਿਚਾਰੇ ਬਲੌਗਰਾਂ ਦੀ ਵੀਡੀਓ ਪਾਉਣਾ ਯਾਰ, ਬਲੌਗਰਾਂ ਦੇ ਇਦਾਂ ਕਰ, ਇਹ ਕਿਉਂ ਪਲਟਵਾਰ ਕਿਉਂ ਆਪਣੇ ਜਾਂਦੇ ਬੰਦੇ ਪਲਟਦੇ ਕਿਉਂ ਆ?
ਦਰਵਾਜ਼ਾ ਬੰਦ ਕਰਕੇ, ਸਮਝ ਗਿਆ, ਬਾਰਡਰ ਟੱਪ ਕੇ ਦਰਵਾਜ਼ਾ ਬੰਦ ਕਰਕੇ ਬੜੇ ਕੁੱਤੇ ਬਿੱਲੇ ਭੌਂਕਦੇ ਨੇ। ਗੱਲ ਇਹ ਆ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਕਹਿਣ ਦੀ।
ਆਂਖੋਂ ਹੀ ਆਂਖੋਂ ਅੱਖਾਂ ਚ ਅੱਖਾਂ ਪਾ ਕੇ ਕੀ ਕਹਿਣਾ, ਅਗਲੇ ਨੇ ਸਾਫ਼ ਸਾਫ਼ ਉੱਪਰ ਲਿਖ ਕੇ ਲਾਇਆ ਸੀ, ਤੁਸੀਂ ਆਪਣੀ ਅੱਖਾਂ ਨਾਲ ਪੜ੍ਹ ਲੈਣਾ ਸੀ ਕਿ ਹਾਂ ਲੋਕੀ ਵੀ ਬੜੇ ਫੋਦੂ ਨੇ, ਕਿਤੇ ਵੀ ਚੱਲ ਜਾਂਦੇ ਕੁਝ ਵੀ ਗੱਲ ਕਰਨ, ਜਿਹੜੀ ਚੀਜ਼ ਆਪ ਕਰਨੀ ਚਾਹੀਦੀ ਲੋਕਾਂ ਕਰਾਣੇ। ਹੁਣ ਹਰ ਚੀਜ਼ ਦੇ ਦੋ ਪੁਆਇੰਟ ਆਫ View ਆ। ਅਗਲੇ ਨੇ ਪਹਿਲੀ ਗੱਲ ਅਗਰ ਮੈਂ ਨੋਟੀ ਵੇ ਨਾ, ਯਾਨੀ ਕਿ ਜੋ ਚੀਜ਼ ਵੈਸੇ ਸੱਚ ਨਹੀਂ ਆ, ਬਟ ਹਾਂ ਅਗਰ ਕਹਿੰਦੇ ਨਾ ਹਰਾਮੀ ਵੇ ਨਾ ਸੋਚੀ ਜਾਵੇ, ਅਗਲੇ ਨੇ ਕਿਹਾ ਕਿ ਹਾਂ ਨਹੀਂ ਤੂੰ ਹਨੀ ਸੇਠੀ ਨਾਲ ਬਾਕੀ ਚੀਜ਼ਾਂ ਵੀ ਕਰਾ ਲੈਂਦਾ। ਗੁੜਤੀ ਆ, ਇੱਕ ਬੰਦੇ ਨੇ ਆਪਣੀ ਵਾਈਫ ਦੇ ਨਾਲ ਫਿਜ਼ੀਕਲ ਹੋਇਆ, ਵਿਆਹ ਹੋਇਆ, ਫਿਜ਼ੀਕਲ ਹੋਇਆ, ਫਿਜ਼ੀਕਲ ਤੋਂ ਬਾਅਦ ਪ੍ਰੈਗਨੈਂਟ ਹੋਈ, ਪ੍ਰੈਗਨੈਂਟ ਤੋਂ ਬਾਅਦ ਨੌਂ ਮਹੀਨੇ ਸਬਰ ਕੀਤਾ, ਉਹਦੀ ਟੇਕ ਕੇਅਰ ਕੀਤੀ, ਸਾਰਾ ਕੁਝ ਵਧੀਆ ਕੀਤਾ। ਉਸ ਤੋਂ ਬਾਅਦ ਗੁੜਤੀ ਆਪਣਾ ਉਹਦਾ ਦਾਦਾ ਦਵੇ, ਉਹਦੀ ਦਾਦੀ ਦਵੇ, ਚਾਚੀ, ਤਾਈ, ਮਾਮੀ, ਜੋ ਤੁਹਾਡੇ ਫੈਮਿਲੀ ਮੈਂਬਰ 'ਚ ਤੁਹਾਡੇ ਕਲੋਜ਼ ਆ ਉਹ ਦਵੇ। ਚਲ ਠੀਕ ਆ, ਅਗਲੇ ਨੇ ਤੈਨੂੰ ਫੈਮਿਲੀ ਮੈਂਬਰ ਕਲੋਜ਼ ਸਮਝ ਲਿਆ, ਬਟ ਇਸ ਚੀਜ਼ ਨੂੰ ਤੁਸੀਂ ਕਿਹਾ ਕਿ ਹਾਂ ਨਹੀਂ ਜੀ ਸਾਨੂੰ ਸੱਦਿਆ ਜੀ ਗੁੜਤੀ ਦਵਾਨ ਨੂੰ, ਅਗਲੇ ਨੇ ਫਿਰ ਟਰੋਲ ਕਰਨਾ ਹੀ ਆ ਕਿ ਹਾਂ ਨਹੀਂ ਬਹੁਤ ਜਨਤਾ ਕਮਾਲ ਦੀ ਆ, ਜਾਂ ਤਾਂ ਬੱਚਾ ਵੀ ਕਿਤੇ ਹੋਰ ਪੈਦਾ ਕਰਾ ਲਓ ਫੇਰ ਜੇ ਆਪ ਗੁੜਤੀ ਦੇਣ ਜੋਗੇ ਹੈ ਨਹੀਂ, ਜਾਂ ਤੁਸੀਂ ਆਪਣੇ ਨੂੰ ਇੰਨਾ ਕਾਬਲ ਨਹੀਂ ਸਮਝਦੇ। ਮੈਂ ਤਾਂ ਨਹੀਂ, ਮੈਂ ਐਜ਼ ਅ ਪੇਰੈਂਟ ਮੈਂ ਤਾਂ ਨਹੀਂ ਆਪਣੇ ਬੱਚੇ ਨੂੰ ਕਹਾਂਗਾ ਨਹੀਂ ਯਾਰ ਆਹ ਵਧੀਆ ਵਲੌਗਰ ਆ ਜਾਂ ਵਧੀਆ ਸਿੰਗਰ ਆ ਜਾਂ ਵਧੀਆ ਐਕਟਰ ਆ ਜਾਂ ਗੁੜਤੀ ਦੋ ਜੀ ਨਾ।
ਸਾਰੀ ਜ਼ਿੰਦਗੀ ਜਦ ਤੱਕ ਤੇਰੇ ਸਾਹ ਨੇ, ਜਦ ਤੱਕ ਮੇਰੇ ਸਾਹ ਨੇ, ਉਦੋਂ ਤੱਕ ਦਾ ਚੈਲੰਜ ਆ।
ਇਹ ਡਾਇਲੋਗ ਮੈਂ ਪਹਿਲਾਂ ਵੀ ਸੁਣਿਆ ਸੀ ਵਿੱਕੀ ਥਾਮਸ ਵਾਰੀ, ਪਰ ਉਦੋਂ ਤਾਂ ਯਾਰ ਰਾਜੀਨਾਮਾ ਹੋ ਗਿਆ ਸੀ। ਐਦਾਂ ਨਾ ਕਰਿਆ ਕਰੋ, ਲੜਾਈ ਲੜਾਈ ਗੱਲ ਉਸ ਚੀਜ਼ ਦੀ ਹੁੰਦੀ ਹੈ ਜਦੋਂ ਆਪਾਂ ਵੱਟ ਬੰਨੇ ਦਾ ਰੌਲਾ ਹੋਵੇ, ਆਪਣਾ ਕੋਈ ਹੋਰ ਚੀਜ਼ ਦਾ ਰੌਲਾ। ਨੈਟ ਵਾਲੀ ਲੜਾਈ 'ਚ ਵੀ ਲੜਾਈ ਕਾਦੀ ਹੋਈ ਕਿ ਹਾਂ ਅਗਲੇ ਨੇ ਕੁਝ ਬੋਲਿਆ, ਤੁਸੀਂ ਬੋਲੋ ਠੀਕ ਆ ਤੂੰ ਆਹ ਬੋਲਿਆ, ਮੈਂ ਮੈਂ ਆਪਣੀ ਜਗ੍ਹਾ ਸਹੀ ਆ, ਮੇਰਾ ਪੁਆਇੰਟ ਆਫ View ਹੈ। ਅੱਜ ਕੱਲ੍ਹ ਦੇ ਲੋਕੀ ਕੀ ਆ, ਨਹੀਂ ਨਹੀਂ ਤੂੰ ਬੋਲਦਾ ਠੀਕ ਆ ਠੀਕ ਆ, ਆ ਹੁਣ ਤੂੰ ਮੈਨੂੰ ਦੱਸ, ਤੈਨੂੰ ਮੈਂ ਇਹ ਕਰ ਦਿੰਦਾ। ਕਿਹੜੀ ਗੱਲ ਤੋਂ ਲੜਨਾ, ਪਹਿਲਾਂ ਆਪਣੇ ਨੂੰ ਸਹੀ ਪ੍ਰੂਵ ਕਰ ਦਿਓ। ਜਨਤਾ ਬਹੁਤ ਸਿਆਣੀ ਆ, ਜਦ ਤੁਸੀਂ ਚੰਗੇ ਹੋਵੋਗੇ, ਤੁਸੀਂ ਸਹੀ ਹੋਵੋਗੇ, ਤੁਸੀਂ ਆਪਣੀ ਜਗ੍ਹਾ ਵਧੀਆ, ਤੁਹਾਡਾ ਪੁਆਇੰਟ ਆਫ View ਸਹੀ ਹੈ, ਤੁਸੀਂ ਕਲੀਅਰ ਹੋ, ਲੋਕਾਂ ਨੇ ਤੁਹਾਨੂੰ ਸਪੋਰਟ ਕਰਨਾ। ਲੋਕੀ ਪਾਗਲ ਥੋੜੀ ਕਿ ਨਹੀਂ ਯਾਰ ਇਟਲੀ ਵਾਲਾ ਗਲਤ ਬੋਲਦਾ ਪਿਆ ਫੇਰ ਵੀ ਜਾ ਕੇ ਸਪੋਰਟ ਕਰਨ। ਉਹ ਭਰਾਵਾ ਅੰਧ ਭਗਤ ਨਹੀਂ ਹੈਗੇ।
ਮੈਨੂੰ ਪਤਾ ਤੁਹਾਡੀ ਕਿੰਨੀ ਕੁ ਔਕਾਤ ਆ ਸਾਲਿਓ।
ਤੁਸੀਂ ਰੋਸਟ ਕਰ ਕਰਕੇ ਦਿਹਾੜੀਆਂ ਪਾਉਣ ਵਾਲੀ ਕੌਮ ਆ।
ਬਸ ਇਹੀ ਗੱਲ ਸੀ ਜਦੋਂ ਮੇਰੇ ਦਿਮਾਗ 'ਚ ਗੱਲ ਖਟਕੀ ਕਿ ਤੁਸੀਂ ਰੋਸਟ ਕਰਕੇ ਦਿਹਾੜੀਆਂ ਪਾਉਣ ਵਾਲੇ ਲੋਕ ਆ। ਹੁਣ ਜੇ ਮੈਂ ਕਹਾਂ ਕਿ ਤੂੰ ਵੀ ਜਾਲੀ ਬੂਟ ਵੇਚ ਕੇ ਉਸਤਾਦ, ਹਾਂ ਦਿਹਾੜੀ ਪਾਉਣ ਵਾਲਾ ਲੋਕ ਆ, ਫੇਕ ਕਰਾਂਗੇ, ਫਿਰ ਤੈਨੂੰ ਬੁਰਾ ਲੱਗੂਗਾ ਨਾ। ਹੁਣ ਤੂੰ ਇੱਕ ਰੀਲ ਪਾਈ ਹੈ ਪਿੱਛੇ ਛੇ ਸੌ ਦੇ ਬੂਟ ਦੀ, ਰੁਕ ਇੱਕ ਮਿੰਟ ਆਇਆ ਮੈਂ।
A few moments later.
Back to the topic, ਜਿਹੜੀ ਪਿੱਛੇ ਜਿਹੀ ਰੀਲ ਪਾਈ ਸੀ ਤੁਸੀਂ ਕਿ ਹਾਂ ਛੇ ਸੌ ਰੁਪਏ ਦੇ ਬੂਟ ਆ, ਜਾਲੀ ਆ ਨਾ ਬੂਟ, ਓਰੀਜਨਲ ਛੇ ਸੌ ਦੇ ਬੂਟ ਤਾਂ ਨਹੀਂ ਆਉਂਦੇ ਕੋਈ, ਪਰ ਫਿਰ ਵੀ ਚਲੋ ਮੰਨ ਲਓ ਕਿ ਹਾਂ ਜਿਹੜੇ ਉਹ ਜਾਲੀ ਬੂਟ ਤੁਸੀਂ ਪਾਏ ਛੇ ਸੌ ਦੇ ਲੋਕਾਂ ਦੀ ਕਿ ਹਾਂ ਨਹੀਂ ਯਾਰ ਸਾਡਾ ਰੇਟ ਵਧੀਆ ਜੀ, ਚੈੱਕ ਕਰੋ। ਇੱਕ ਸ਼ੈਲਫ ਤੇ ਕਿੰਨੇ ਆ ਜਾਊਗੇ? ਪੰਜਾਹ ਸੱਠ। ਮੈਂ ਇੱਕ ਸੌ ਪਚਾਸੀ ਕਹਿੰਦਾ, ਇੱਕ ਸੌ ਪਚਾਸੀ ਬੂਟ ਇੱਕ ਪਾਸੇ ਤੇ ਆ ਇੱਕ ਪੇਅਰ ਇੱਕ ਪਾਸੇ, ਸੇਮ ਰੇਟ ਆ, ਯਾਨੀ ਕਿ ਇੱਕ ਲੱਖ ਦਸ ਹਜ਼ਾਰ ਛੇ ਸੌ, ਤੁਹਾਡੇ ਇੱਕ ਲੱਖ ਗਿਆਰਾਂ ਹਜ਼ਾਰ ਬਣੇ ਆ। ਆਪਾਂ ਤਾਂ ਨਹੀਂ ਫੁਕਰੀ ਮਾਰਦੇ ਕਿ ਹਾਂ ਕੀ ਚੱਕਰ ਆ। ਕਿਉਂ? ਕਿਉਂਕਿ ਆਪਣਾ ਕਮਾਇਆ, ਆਪਣੇ ਤੇ ਲਾਇਆ, ਆਪਣੀ ਚੀਜ਼ ਕੀਤੀ। ਹੁਣ ਤੁਸੀਂ ਕਹਿੰਦੇ ਕਿ ਹਾਂ ਲੋਕਾਂ ਨੂੰ ਕਰਕੇ ਭੰਡ ਕੇ ਇਹ ਪੈਸੇ ਕਮਾ ਰਹੇ ਹੋ, ਤੇ ਮੇਰੀ ਗੱਲ ਸੁਣੋ, ਕਈ ਬਲੌਗਰ ਹੈਗੇ ਚਾਰ ਲੱਖ ਫੋਲੋਅਰ ਵਾਲੇ, ਕੋਈ ਹੈਗੇ ਛੇ ਲੱਖ ਵਾਲੇ, ਕੋਈ ਹੈਗੇ ਤਿੰਨ ਲੱਖ ਵਾਲੇ, ਕੋਈ ਹੈਗੇ ਮਿਲੀਅਨ ਵਾਲੇ। ਅਸੀਂ ਤਾਂ ਸਾਰਿਆਂ ਨੂੰ ਰੋਸਟ ਕਰੀਦਾ। ਸਾਡੇ ਕਮੈਂਟ ਸੈਕਸ਼ਨ ਖੋਲ੍ਹ ਲਿਆ ਕਰੋ। ਸਾਨੂੰ ਭਾਵੇਂ ਉਦਾਂ ਲੋਕਾਂ ਵੱਲੋਂ ਹੇਟ ਮਿਲ ਜਾਵੇ ਕਿ ਹਾਂ ਨਹੀਂ ਯਾਰ ਤੂੰ ਗਲਤ ਕੀਤਾ ਜਾਂ ਇਹ ਕਿਉਂ ਇਦਾਂ ਵੀਡੀਓ ਬਣਾਈ, ਸਾਨੂੰ ਪਸੰਦ ਨਹੀਂ ਆਈ, ਪਰ ਕਦੀ ਕਿਸੇ ਬਲੌਗਰ ਤੇ ਕਿਸੇ ਕੱਟੜ ਫੈਨ ਨੇ ਆ ਕੇ ਨਹੀਂ ਇਹ ਕਿਹਾ ਕਿ ਹਾਂ ਤੂੰ ਸਾਡੇ ਭਈਆ ਸਾਡੀ ਭਾਬੀ ਨੂੰ ਇਦਾਂ ਕਿਉਂ ਕਰਦਾ। ਕਿੱਥੇ ਗਏ ਉਹ? ਜੇ ਲੋਕੀ ਸਾਨੂੰ ਪਸੰਦ ਕਰਦੇ ਦੇ ਦੇ ਨਾ, ਤੇਰੇ ਵੀ ਤੇਤੀ ਹਜ਼ਾਰ ਫੋਲੋਅਰ ਆ, ਤੇਤੀ ਹਜ਼ਾਰ ਵਾਲਾ ਕੰਮ ਕੀ ਕੀਤਾ? ਤੇਤੀ ਹਜ਼ਾਰ ਫੋਲੋਅਰ ਹੈਗੇ ਨਾ, ਕੁਝ ਲੋਕ ਪਸੰਦ ਕਰਦੇ। ਹੁਣ ਤੇਤੀ ਹਜ਼ਾਰ ਲਾਈਕ ਤਾਂ ਨਹੀਂ ਆਉਂਦੇ, ਤੇਤੀ ਹਜ਼ਾਰ ਕਮੈਂਟ ਤਾਂ ਨਹੀਂ ਆਉਂਦੇ, ਸਿਰਫ ਨੰਬਰ ਆਫ ਫੋਲੋਅਰਸ ਆ ਨਾ। ਉਹਦੇ ਇਟਲੀ ਵਾਲੇ ਦੇ ਲੱਖ ਪਲੱਸ ਸਬਸਕ੍ਰਾਈਬਰਸ ਹੈਗੇ ਨਾ, ਲੋਕੀ ਪਸੰਦ ਕਰਦੇ ਦੇ ਦੇ, ਹਰ ਵੀਡੀਓ ਤੇ ਤਿੰਨ ਤਿੰਨ ਚਾਰ ਚਾਰ ਲੱਖ ਵਿਊ ਆਉਂਦੇ ਆ ਨਾ, ਲੋਕੀ ਦੇਖਦੇ ਆ। ਕਿਉਂ ਸੜਨਾ ਕਿ ਹਾਂ ਨਹੀਂ ਤੁਸੀਂ ਗਲਤ ਅਸੀਂ ਸਹੀ ਆ? ਕੋਈ ਫੈਕਟ ਹੈਗਾ ਇਸ ਗੱਲ ਦਾ?
ਗੁੜਤੀ ਬੰਦਾ ਉਹਦੀ ਦਵਾਉਂਦਾ ਹੁੰਦਾ ਜਿਹਨੂੰ ਉਹ ਵਧੀਆ ਸਮਝਦਾ। ਅਸੀਂ ਆਹ ਦੁਕਾਨ ਨਸ਼ੇ ਕਰ ਕਰਕੇ ਖਤਮ ਕਰਤੀ ਸੀ, ਪੰਜ ਸਾਲ ਨਸ਼ੇ ਕਰੇ ਆ, ਠੀਕ ਆ, ਉਸ ਤੋਂ ਬਾਅਦ ਆਪ ਸੁਧਰੇ ਆ।
ਸੁਧਰੇ ਕਿਹੜਾ ਸਾਡੇ ਲਈ ਕਿ ਹਾਂ ਨਹੀਂ ਯਾਰ ਹਨੀ ਸੇਠੀ ਮੇਰਾ ਯਾਰ ਦੋਸਤ ਸੀਗਾ, ਉਹ ਬਹੁਤ ਵਿਗੜ ਗਿਆ ਸੀ, ਨਸ਼ੇ 'ਚ ਪੈ ਗਿਆ ਸੀ, ਅਸੀਂ ਛੱਡਤਾ। ਪਰ ਹਨੀ ਸੇਠੀ ਹੁਣ ਸਾਡੇ ਲਈ ਕਿ ਹਾਂ ਮੇਰੇ ਯਾਰ ਦੋਸਤ ਛੱਡ ਗਿਆ, ਮੈਂ ਆਪਣੇ ਯਾਰਾਂ ਦੋਸਤਾਂ ਲਈ ਸਹੀ ਹੋਣਾ। ਤੁਸੀਂ ਸੁਧਰੇ ਆਪਣੀ ਜ਼ਿੰਦਗੀ ਲਈ, ਆਪਣੇ ਕੰਮ ਕਾਰ ਲਈ, ਆਪਣੀ ਫੈਮਿਲੀ ਲਈ, ਆਪਣੇ ਫਿਊਚਰ ਲਈ, ਇਹੀ ਚੀਜ਼ਾਂ ਲਈ ਸੁਧਰੇ ਨਾ। ਫਿਰ ਸਾਨੂੰ ਦੱਸਣ ਦਾ ਕੀ ਮਤਲਬ ਕਿ ਹਾਂ ਮੇਰੀ ਗੁੜਤੀ ਤਾਂ ਨਹੀਂ ਦਵਾਈ ਕਿ ਹਾਂ ਕਿ ਮੈਂ ਨਸ਼ੇ ਕਰਕੇ ਛੱਡ ਤੇ ਇਹ ਵਧੀਆ। ਯਾਰ ਨਸ਼ੇ ਕੀਤੇ ਨਹੀਂ ਕੀਤੇ ਸਾਨੂੰ ਕੀ ਆ, ਆਪਣੀ ਮਰਜ਼ੀ ਤੁਹਾਡੀ। ਗੁੜਤੀ ਦਾ ਕੋਈ ਮੇਨ ਕੋਈ ਬੈਨੀਫਿਟ ਹੈਗਾ ਕੋਈ, ਇਹ ਦੱਸੋ ਮੈਨੂੰ।
ਅੱਜ ਵੀ ਸਾਡੇ ਕੋਲ ਪੰਜਾਹ ਤੋਂ ਵੱਧ ਪਰਿਵਾਰ ਸੇਵਾ ਵਾਲੇ ਨੇ, ਉਸ ਤੋਂ ਬਾਅਦ ਦਵਾਈਆਂ ਵਾਲੇ ਨੇ, ਉਸ ਤੋਂ ਬਾਅਦ ਸਕੂਲ ਬੱਚਿਆਂ ਦੀ ਫੀਸਾਂ ਵਾਲੇ ਨੇ। ਅਗਲਾ ਸਾਨੂੰ ਫੋਲੋ ਨਹੀਂ ਕਰੂਗਾ?
ਸੇਵਾ ਫੋਲੋ ਲਈ ਹੁੰਦੀ ਸੀ? ਮੈਨੂੰ ਤਾਂ ਲੱਗਾ ਕਿ ਸੇਵਾ ਦਿਲ ਦੀ ਹੁੰਦੀ ਕਿ ਹਾਂ ਨਹੀਂ ਯਾਰ ਅੱਜ ਰੱਬ ਨੇ ਸਾਨੂੰ ਇੰਨੇ ਜੋਗੇ ਕਰਤੇ, ਆਪਾਂ ਲੋਕਾਂ ਦਾ ਕਰ ਦਈਏ। ਹੁਣ ਇੱਕ ਪਿੱਛੇ ਜੇ ਵੀਡੀਓ ਆਈ ਸੀਗੀ ਸੌ ਰੁਪਏ ਦੇਣ ਲਈ ਕਿਸੇ ਨੂੰ, ਵਧੀਆ ਗੱਲ ਹੈ ਯਾਰ, ਅਗਲਾ ਥੋੜਾ ਜਿਹਾ ਸਿੱਧਾ ਲੱਗਦਾ ਸੀ ਬੰਦਾ, ਥੋੜਾ ਜਿਹਾ ਮੈਂਟਲੀ ਅਪਸੈਟ ਸੀਗਾ, ਜਾਂ ਜਿਹਨੂੰ ਸਿੱਧਾ ਕਹਿ ਲਈਏ ਪੰਜਾਬੀ ਲੈਂਗੁਏਜ ਕਿ ਹਾਂ ਮੰਦਬੁੱਧੀ ਹੈ, ਸਿੱਧਾ ਕਹਿ ਸਕਦੇ ਆ, ਉਹਨੂੰ ਸੌ ਰੁਪਏ ਫੜਾ ਰਹੇ ਸੀ, that's a good thing. ਉਹ ਰੀਲ ਬਣਾ ਕੇ ਫੜਾ ਰਹੇ ਸੀ ਕਿ ਹਾਂ ਹਾਂ ਪੈਸੇ ਤੂੰ ਫੜ ਲੈਂਦਾ ਇਹ ਉਹ। ਕਿਹਨੂੰ ਦਿਖਾਣਾ ਸੀਗਾ? ਇਹ ਦਿਖਾਣਾ ਸੀਗਾ ਕਿ ਹਾਂ ਨਹੀਂ ਆਪਾਂ ਸ਼ੁਗਲ ਮੇਲਾ ਕਰ ਲੈਂਦੇ ਆ, ਕਿ ਇਹ ਦਿਖਾਣਾ ਸੀਗਾ ਕਿ ਆਹ ਚੱਕ ਸੌ ਰੁਪਏ ਦਿੱਤਾ ਸਾਡਾ ਜਿਗਰਾ?
ਆਪਣਾ ਆਪਣਾ ਪੁਆਇੰਟ ਆਫ View ਆ, ਨਹੀਂ ਸਮਝ ਆਉਂਦਾ ਫਿਰ ਉਹ ਭੜਕੇ ਜਾਂਦੇ ਕਿ ਹਾਂ ਨਹੀਂ ਸਾਨੂੰ ਬੋਲਤਾ ਗਲਤ ਜੀ।
ਕਦੀ ਤਾਂ ਇੰਡੀਆ ਆਏਗਾ, ਜਿੱਦਣ ਇੰਡੀਆ ਆਏਗਾ ਥੱਲੇ ਆ ਸ਼ੇਅਰ ਕਰਕੇ ਦੱਸ ਦੀ।
ਮੈਂ ਉਹਦੇ ਬਿਹਾਫ ਤੇ ਗੱਲ ਕਰ ਦਿੰਦਾ, ਅਗਲੇ ਨੇ ਤਾਂ ਮੇਰੇ ਤੇ ਵੀ ਰੋਸ ਕੱਢਿਆ, ਬਟ ਮੇਰੀਆਂ ਚੀਜ਼ਾਂ ਜਿਹੜੀ ਗਲਤ ਸੀਗੀਆਂ ਉਹਨੂੰ ਗਲਤ ਲੱਗੀਆਂ, ਉਹਨੇ ਆਪਣਾ ਰੋਸ ਕੱਢਿਆ, ਮੇਰਾ ਪੁਆਇੰਟ ਆਫ View ਸੀ, ਮੈਂ ਆਪਣੀ ਗੱਲ ਕਰ ਲਈ, ਬਟ ਐਟ the and ਫੇਰ ਇਕੱਠੇ ਆ ਨਾ। ਹੁਣ ਤੁਸੀਂ ਕਹਿੰਦੇ ਇੰਡੀਆ ਆਊਗਾ, ਚਲੋ ਕਈ ਲੋਕਾਂ ਦਾ ਕਹਿਣਾ ਯਾਰ ਇਟਲੀ ਵਾਲਾ ਬਹੁਤ ਗਾਲਾਂ ਕੱਢਦਾ, ਉਹਨੂੰ ਮਾਂ ਭੈਣ ਦੀ ਗਾਲਾਂ ਨਹੀਂ ਕੱਢਣੀ ਚਾਹੀਦੀ। ਚਲੋ ਮੈਂ ਇਸ ਚੀਜ਼ ਵਿੱਚ ਲੋਕਾਂ ਨੂੰ ਸਹੀ ਵੀ ਕਹਿ ਸਕਦਾ ਕਿ ਠੀਕ ਆ, ਓਕੇ ਫਾਈਨ, ਵਲੌਗ ਜਿੱਥੇ ਤੱਕ ਹੈਗੇ ਆ ਠੀਕ ਆ, ਉਹਨਾਂ ਨੂੰ ਗਾਲਾਂ ਕੱਢ ਲਓ, ਉਹਨਾਂ ਦੇ ਪੇਰੈਂਟਸ ਤੱਕ ਨਾ ਜਾਓ। ਬਟ ਜਿਹੜੇ ਇਟਲੀ ਵਾਲਿਆਂ ਦੇ ਰੋਸਟ ਕੀਤੇ ਆ ਗਵਰਨਮੈਂਟ ਦੇ ਖਿਲਾਫ, ਸਰਕਾਰ ਦੇ ਖਿਲਾਫ ਆਵਾਜ਼ ਚੱਕੀ ਆ, ਕੌਣ ਗਲਤ ਕਰ ਰਿਹਾ, ਕੀ ਹੋ ਰਿਹਾ, ਫਿਲਮਾਂ ਦੁਆਰਾ ਕੀ ਦਿਖਾਇਆ ਜਾ ਰਿਹਾ, ਗਾਣੇ 'ਚ ਕੀ ਸਿੱਖਿਆ ਮਿਲਦੀ ਪਈ ਆ, ਜਿਹੜੀ ਉਹਨੇ ਆਪਣੇ ਪੋਡਕਾਸਟਾਂ 'ਚ ਗੱਲ ਕੀਤੀ ਆ। ਉਸ ਤੋਂ ਬਾਅਦ ਜਿੰਨੇ ਮੰਤਰੀਆਂ ਦੇ ਘੁਟਾਲੇ ਆ, ਮੋਸਟ ਆਫ ਜਿਹੜੇ ਸਾਰੇ ਅੱਖਾਂ ਸਾਹਮਣੇ ਆਉਂਦੇ ਆ, ਪਰ ਨਾ ਤੁਸੀਂ ਬੋਲਦੇ ਨਾ ਅਸੀਂ ਬੋਲ ਪਾਉਂਦੇ, ਕਿਉਂਕਿ ਇੱਥੇ ਸਿਸਟਮ 'ਚ ਰਹਿਣਾ ਪੈਂਦਾ। ਅਗਲੇ ਕੋਲ ਉਹ ਓਪਰਚੁਨਿਟੀ ਹੈਗੀ ਕਿ ਅਗਲਾ ਬਾਹਰ ਬਹਿ ਕੇ ਉਹ ਚੀਜ਼ ਉੱਤੇ ਬੋਲੇ, ਤੇ ਉਸ ਤੋਂ ਬਾਅਦ ਉੱਤੇ ਕੇਸ ਫਾਈਲ, ਉਹਨੂੰ ਵੀ ਪਤਾ ਜਿੱਦਣ ਇੰਡੀਆ ਲੈਂਡ ਕੀਤਾ, ਤੂੰ ਤਾਂ ਕਹਿੰਦਾ ਕਿ ਹਾਂ ਦੋਰਾਹੇ, ਲੁਧਿਆਣੇ, ਜਲੰਧਰ ਕਿਤੇ ਜਾ ਕੇ ਗੱਲ ਕਰਦੀ, ਫੋਨ ਕਰਦੀ, ਉਹਨੂੰ ਏਅਰਪੋਰਟ ਨਹੀਂ ਟੱਪਣ ਦੇਣਾ ਸਰਕਾਰ ਦੇ ਬੰਦੇ ਨੇ, ਉੱਥੇ ਚੱਕਣਾ ਕਿ ਚੱਲ ਭਰਾ ਆ ਜਾ ਅੰਦਰ, ਬੜਾ ਬੋਲਦਾ ਸੀ, ਉਹ ਕਿਉਂ ਆਵੇ? ਇੱਕ ਪਾਸੇ ਲੋਕਾਂ ਦੀ ਨੌਲੇਜ ਲਈ ਵੀਡੀਓਜ਼ ਬਣਾਵੇ ਕਿ ਹਾਂ ਲੋਕਾਂ ਦੀ ਅੱਖਾਂ ਖੁੱਲ ਸਕਣ, ਤੇ ਇੱਕ ਪਾਸੇ ਆਪਣਾ ਕੁੰਡਾ ਕਰਾਉਣ ਨੂੰ ਇੱਥੇ ਆਵੇ ਕਿ ਹਾਂ ਨਹੀਂ ਯਾਰ ਮੈਨੂੰ ਹਨੀ ਸੇਠੀ ਨੇ ਚੈਲੰਜ ਕੀਤਾ ਸੀਗਾ, ਮੈਂ ਆ ਗਿਆ। ਐਲੀ ਮੰਗਟ ਵੀ ਆਇਆ ਸੀ, ਕੀ ਬਣਿਆ ਉਹਦਾ? ਪੁਲਿਸ ਚੱਕ ਲੱਗੀ ਸੀ ਨਾ, ਕੀ ਬਣਾਤਾ ਸੀਗਾ? ਹੁਣ ਦੇਖ ਕੀ ਜ਼ਿੰਦਗੀ ਆ। ਉਸ ਤੋਂ ਪਹਿਲਾਂ ਕਿਵੇਂ ਗਾਣੇ ਵਧੀਆ ਸੀ, ਭਾਵੇਂ ਨੋ ਡਾਊਟ ਅਗਲੇ ਬੰਦਾ ਆਪਣੇ ਗਟ ਫੀਲਿੰਗ ਰੱਖ ਗਿਆ ਕਿ ਹਾਂ ਨਹੀਂ ਯਾਰ ਮੈਨੂੰ ਚੈਲੰਜ ਕੀਤਾ ਮੈਂ ਆ ਗਿਆ, ਠੀਕ ਆ, ਉਸ ਚੀਜ਼ ਦੀ ਰਿਸਪੈਕਟ ਆ ਕਿ ਹਾਂ ਨਹੀਂ ਪਕਾਇਆ ਉਹਨੇ, ਪਰ ਕੀ ਮਿਲਿਆ? ਆਪਣੀ ਬੇਇੱਜ਼ਤੀ ਹੋ ਗਈ ਨਾ, ਉਹ ਕਿਉਂ ਆਵੇ?
ਜੇ ਨਾ ਮਿਲੀਏ ਤਾਂ ਸਾਲੀ ਦਾੜੀ ਮੂਤ ਨਾਲ ਮਰਸ਼ਾ ਮਰਾ ਦਾਂਗੇ ਅਸੀਂ।
ਇੱਕ ਤਾਂ ਇਹ ਡਾਇਲੋਗ ਨਹੀਂ ਮੈਨੂੰ ਸਮਝ ਆਉਂਦਾ ਬਾਈ, ਜੇ ਦਾੜੀ ਮਿਲੀ ਆ ਨਾ, ਸਿੱਖੀਜ਼ਮ 'ਚ ਆ, ਦਾੜੀ ਦੀ ਇੱਜ਼ਤ ਕਰੋ, ਦਾੜੀ ਨੂੰ ਭਾਵੇਂ ਜੋ ਕਿ ਦਾੜੀ ਨੂੰ ਕਿਉਂ ਬਚਾਉਣਾ? ਅਗਲਾ ਆ ਗਿਆ ਫਿਰ ਮਿਲਾਉਂਗਾ ਕਿ ਹਾਂ ਨਹੀਂ ਠੀਕ ਆ, ਅਗਲਾ ਭਾਵੇਂ ਤੂੰ ਕੁੱਟ ਵੀ ਦਿੱਤਾ, ਪਰ ਗੱਲ ਤਾਂ ਆਣ ਦੀ ਹੋਈ ਹੈ ਨਾ। ਅਗਲਾ ਆ ਗਿਆ ਫਿਰ ਮਨਾਉਂਗਾ ਦਾੜੀ, ਦਾੜੀ ਦਾ ਕੀ ਕਸੂਰ ਆ? ਅਗਰ ਸਾਡੇ ਗੁਰੂਆਂ ਦੀ ਸਾਨੂੰ ਦੇਣ ਆ, ਸਾਡੀ ਪਹਿਚਾਣ ਆ, ਉਹਨੂੰ ਮੂਤ ਨਾਲ ਕੰਪੇਅਰ ਕਰੀ ਜਾਓ, ਆ ਕਿੱਥੇ ਕਿ ਸਿਆਣੀ ਗੱਲ ਆ?
ਤੁਸੀਂ ਭੈਣ ਚੋਦੋ ਦਰਵਾਜ਼ਾ ਬੰਦ ਕਰਕੇ ਭੌਂਕਣ ਵਾਲੀ ਕੌਮ ਹੋ, ਅੱਖਾਂ 'ਚ ਅੱਖਾਂ ਪਾਓ।
ਆਂਖੋਂ ਹੀ ਆਂਖੋਂ ਮੇ ਅੱਖਾਂ 'ਚ ਅੱਖਾਂ ਪਾ ਕੇ ਕੀ ਕਰਨਾ, ਕੀ ਕਰਾਉਣਾ ਚਾਹੁੰਦੇ? ਪਿਆਰ ਪਾਉਣਾ? ਨਹੀਂ, ਨਾਟ ਇੰਟਰਸਟਿਡ। ਅੱਖਾਂ 'ਚ ਅੱਖਾਂ ਪਾਓ, ਬਾਰ ਬਾਰ ਇੱਕੋ ਗੱਲ ਕਹੀ ਜਾਂਦੇ ਆ। ਜੇ ਗੱਲ ਹੈਗੀ ਉਸ ਬੰਦੇ ਦੀ, ਉਸ ਬੰਦੇ ਤੱਕ ਰੱਖਦੇ ਕਿ ਹਾਂ ਠੀਕ ਆ, ਸਮਝ ਆਉਂਦੇ, but you use word roaster ਕਿ ਹਾਂ ਰੋਸਟਰ ਦਾ ਕੰਮ ਕੀ ਆ, ਦਰਵਾਜ਼ਾ ਬੰਦ ਕਰ ਲੈਣਾ, ਠੀਕ ਆ। ਯਾਰ ਮੈਂ ਤਾਂ ਕਹਿੰਦਾ ਤੁਸੀਂ ਸਾਨੂੰ ਮਾੜੇ ਪ੍ਰੂਵ ਕਰੋ, ਬਕਾਇਦਾ ਸੈਕਸ਼ਨ ਹੈਗਾ YouTube ਦਾ ਸੈਕਸ਼ਨ ਇੱਕ ਸੌ ਸੱਤ ਅੰਡਰ ਫੇਅਰ ਯੂਜ਼, ਕਿਉਂ ਨਹੀਂ ਪੜ੍ਹੇ? ਨੌਵੀਂ ਚ ਤਾਂ ਬੀਅਰ ਪੀਣ ਚੱਲ ਪਈ ਸੀ ਆਪਣੇ ਪੋਡਕਾਸਟ ਦੇ, ਨੌਵੀਂ ਛੱਡ ਕੇ ਮੈਂ ਬੀਅਰ ਪੀਣ ਲੱਗ ਪਿਆ ਸੀ, ਮੈਂ ਸਾਰੇ ਨਸ਼ੇ ਕੀਤੇ, ਮੈਂ ਚਿੱਟੇ ਦਾ ਟੀਕਾ ਵੀ ਭਰ ਲਿਆ ਸੀਗਾ, ਮੈਂ ਲਾਇਆ ਨਹੀਂ। ਇਹ ਤੁਹਾਡੀ ਜ਼ਬਾਨੀ ਬੋਲੇ ਹੋਏ ਨਾ, ਫਿਰ ਕੀ ਕਰਨਾ? ਇੱਕ ਪਾਸੇ ਕਹਿੰਦੇ ਕਿ ਇੱਕ ਚੰਗੇ ਬੰਦੇ ਦੀ ਗੁੜਤੀ ਦਵਾਉਣ ਆਇਆ ਸੀ, ਆਹ ਤੁਹਾਡੀ ਵੀਡੀਓ ਚੈੱਕ ਕਰੋ।
ਉਹ ਗੁੜਤੀ ਕੋਈ ਚਿੱਟੇ ਵਾਲੇ ਤੋਂ ਥੋੜੀ ਦਵਾਣ ਆਇਆ ਸੀ, ਉਹ ਗੁੜਤੀ ਕੋਈ ਨਸ਼ੇੜੀ ਤੋਂ ਥੋੜੀ ਦਵਾਣ ਆਇਆ ਸੀ, ਉਹ ਗੁੜਤੀ ਕੋਈ ਬਲਾਤਕਾਰ ਵਾਲੀ ਤੋਂ ਥੋੜੀ ਦਵਾਣ ਆਇਆ ਸੀਗਾ।
ਹੂੰ।
ਤੁਹਾਡੀਆਂ ਕਈ ਗੱਲਾਂ ਦਾ ਐਗਜ਼ਾਮਪਲ ਹੀ ਤੁਹਾਡੇ ਮੂਹਰੇ ਰੱਖ ਦਿੰਦਾ। ਹੁਣ ਇੱਕ ਬੰਦਾ ਜਿਹਨੇ ਕੁੜੀ ਨਾਲ ਦੁਸ਼ਕਰਮ ਕੀਤਾ, ਹੁਣ ਮੈਂ ਵਰਡ ਬੋਲੂੰਗਾ ਇੰਗਲਿਸ਼ ਤੇ ਉਹ YouTube ਕਈ ਵਾਰੀ ਅਸੈਪਟ ਨਹੀਂ ਕਰਦਾ, ਬਲਾਤਕਾਰ ਕੀਤਾ, ਉਸ ਤੋਂ ਬਾਅਦ ਪੰਜ ਸਾਲਾਂ ਬਾਅਦ ਉਹਦੀ ਸਜ਼ਾ ਮਾਫ ਹੋ ਗਈ ਜਾਂ ਪੂਰੀ ਹੋ ਗਈ, ਉਹ ਬਾਹਰ ਆ ਗਿਆ। ਉਹ ਬੰਦੇ ਨੇ ਚੰਗੇ ਕੰਮ ਕੀਤੇ, ਬਹੁਤ ਲੰਗਰ ਲਾਏ ਜੀ, ਬਹੁਤ ਸੇਵਾ ਕੀਤੀ ਲੋਕਾਂ ਦੀ।
ਕੀ ਉਹ ਤੋਂ ਜਿਹੜਾ ਬਲਾਤਕਾਰੀ ਦਾ ਟੈਗ ਆ ਹਟ ਜਾਊਗਾ? ਜੋ ਉਹਨੇ ਗਲਤ ਕੀਤਾ ਉਹ ਗਲਤ ਰਹਿਣਾ ਨਾ। ਹੁਣ ਤੁਹਾਡਾ ਕਹਿਣਾ ਕਿ ਯਾਰ ਉਹ ਆਇਆ ਸੀਗਾ ਗੁੜਤੀ ਦਵਾਨ, ਉਹ ਕਿਹੜਾ ਕਿਸੇ ਚਿੱਟੇ ਵਾਲੇ ਕੋਲ ਆਇਆ ਸੀ, ਉਹ ਕਿਹੜਾ ਕਿਸੇ ਨਸ਼ੇ ਵਾਲੇ ਕੋਲ ਆਇਆ ਹੈਗਾ, ਤੇ ਆਹ ਕੀ ਆ?
ਮੈਂ ਨਾਈਨਥ 'ਚ ਬੀਅਰ ਪੀ ਲਈ ਸੀ, ਨਾਈਨਥ 'ਚ ਕਲਾਸ ਛੱਡ ਕੇ।
ਹੱਦ ਤੱਕ ਪਹੁੰਚੇ ਹੋ ਅਖੀਰ?
ਕੁਝ ਵੀ ਨਹੀਂ ਛੱਡਿਆ, ਕੁਝ ਵੀ ਨਹੀਂ ਛੱਡਿਆ।
ਹਰ ਤਰ੍ਹਾਂ ਦਾ ਨਸ਼ਾ
ਬਿਲਕੁਲ ਕੀਤਾ।
ਇਹ ਵੀ ਤੁਹਾਡੀਆਂ ਕਈ ਗੱਲਾਂ ਇਹ ਤਾਂ ਆਪਣੇ ਨਾਲੋਂ ਲਾਈਆਂ ਨਹੀਂ। ਇੱਕ ਪਾਸੇ ਕਹਿੰਦੇ ਹੋ ਕਿ ਉਹ ਕਿਹੜਾ ਕਿਸੇ ਬੀਅਰ ਵਾਲੇ ਕੋਲ ਆਏਗਾ, ਜਿਹੜਾ ਪਹਿਲਾਂ ਨਸ਼ਾ ਕਰ ਚੁੱਕਾ ਹੈ ਬੰਦਾ, ਉਹਨੇ ਗਲਤ ਪਾਪ ਤਾਂ ਕਮਾਏ ਆ। ਹੁਣ ਫੋਰ ਐਗਜ਼ਾਮਪਲ ਮੈਂ ਕਿਸੇ ਦਾ ਮਾੜਾ ਕਰਤਾ ਜਾਂ ਮੈਂ ਆਪਣਾ ਮਾੜਾ ਕਰੀ ਜਾਂਦਾ ਜਾਂ ਮੈਂ ਸਮਾਜ ਦੇ ਵਿੱਚ, ਅਗਰ ਜੇ ਤੁਸੀਂ ਲਾਉਂਦੇ ਸੀ, ਤੁਹਾਡੇ ਨਾਲ ਦੇ ਕੋਈ ਹੋਊਗੇ ਨਾ ਨਾਲ ਬਹਿ ਕੇ ਲਾਉਂਦੇ ਸੀ, ਕਈ ਬਚ ਗਏ ਹੋਗੇ, ਕਈਆਂ ਦੇ ਘਰ ਪੁਗਾ ਗਏ ਹੋਗੇ, ਕਈ ਆਪਣੇ ਘਰ ਵੇਚ ਗਏ ਹੋਗੇ। ਨੁਕਸਾਨ ਤਾਂ ਐਟ the and ਹੋਇਆ ਸੀ ਨਾ, ਫੈਮਿਲੀ ਦੁਖੀ ਹੋਈ ਸੀ ਨਾ, ਮਾਪਿਓ ਤੰਗ ਹੋਏ ਸੀ ਨਾ। ਉਸ ਚੀਜ਼ ਨੂੰ ਭੁੱਲ ਤਾਂ ਨਹੀਂ ਸਕਦੇ ਨਾ ਕਿ ਤੁਸੀਂ ਵੀ ਆਪਣੀ ਵੀਡੀਓ 'ਚ ਹੁਣ ਵੀ ਇਹ 'ਚ ਵੀ ਕਿਹਾ ਸੀ ਨਾ ਕਿ ਹਾਂ ਮੈਂ ਭਾਵੇਂ ਚਿੱਟਾ ਲਾਉਂਦਾ ਰਿਹਾ ਇਹ ਹੁਣ ਮੈਂ ਇੱਦਾਂ। ਦੇਖੋ, ਸੇਵਾ ਕਰਦੇ ਹੋ, ਆਪਣੀ ਚੀਜ਼ ਲਈ ਕਰਦੇ ਹੋ। ਆਪਣੀ ਵੀਡੀਓ 'ਚ ਤੁਸੀਂ ਕਿਹਾ ਕਿ ਹਾਂ ਨਹੀਂ ਤੁਸੀਂ ਤਾਂ ਡੱਕਾ ਨਹੀਂ ਕੋਈ ਤੋੜਿਆ ਹੋਣਾ, ਕੁਛ ਕਰਦੇ ਆ, ਪੈਸੇ ਛਾਪ ਕੇ ਆਪਣੇ ਲਈ ਕਰਦੇ ਆ। ਮੈਂ ਇਹ ਚੀਜ਼ਾਂ ਵੱਲ ਨਹੀਂ ਜਾਂਦਾ ਹੁੰਦਾ, ਪਰ ਮੈਂ ਫੇਰ ਵੀ ਤੁਹਾਡੀ ਇਨਫੋਰਮੇਸ਼ਨ ਲਈ ਦੱਸਦਾ ਕਿ ਹਾਂ ਜਦੋਂ ਲੋੜ ਪੈਂਦੀ ਆ ਉਦੋਂ ਆਪਣੀ ਜੇਬੋਂ ਕੱਢ ਕੇ ਤੇ ਲੋਕਾਂ ਦੀ ਨਾਲ ਹੈਲਪ ਵੀ ਲੈ ਕੇ ਸੇਵਾ ਕਰੀਦੀ ਆ। ਪਿੱਛੇ ਪੰਜਾਬ 'ਚ ਹੜ੍ਹ ਆਏ ਸੀਗੇ, ਗਿਆਰਾਂ ਦਿਨ ਘਰੇ ਨਹੀਂ ਵੜੇ, ਜੇ ਵੜਦੇ ਵੀ ਸੀ ਰਾਤੀ ਇੱਕ ਦੋ ਵਜੇ ਵੜੇ ਨਾ, ਸਵੇਰੇ ਪੰਜ ਵਜੇ ਨਿਕਲ ਜਾਣਾ, ਪਸ਼ੂਆਂ ਤੋਂ ਲੈ ਕੇ ਇਨਸਾਨਾਂ ਤੱਕ, ਤੇ ਸਾਰਾ ਕੁਝ ਕੀਤਾ ਸੇਵਾ ਦੇ ਨਾਲ। ਮੈਂ ਉਹਦਾ ਵੈਸੇ ਵਰਡ ਕਹਿਣਾ ਕਿ ਹਾਂ ਚੱਲ ਕੀ ਕਹਿਣ ਡਿਆ, ਜਿਹੜੀਆਂ ਪਿੰਡਾਂ ਦੀ ਜਨਾਨੀਆਂ ਸੀ ਨਾ, ਉਹ ਲਾਈਕ ਆਬਵੀਅਸ ਆ, they don't know about periods, ਜਾਂ ਮਤਲਬ they know about periods but openly ਬੋਲ ਨਹੀਂ ਸਕਦੇ ਹਾਂ, ਕਿਉਂਕਿ ਕਈ ਹੁੰਦੇ ਕਿ ਹਾਂ ਜੀ ਜਿਹੜੇ ਹੁਣ ਸਿਰ ਤੇ ਚੁੰਨੀ ਢੱਕ ਕੇ ਸਾਰਾ ਟਾਈਮ ਘੁੰਮਣਾ, ਉਹਨਾਂ ਨੂੰ ਹੁੰਦਾ ਕਿ ਸ਼ਾਇਦ ਇਹ ਗਲਤ ਵਰਡ ਆ, ਕਿਉਂਕਿ ਉਹਨਾਂ ਨੂੰ ਪ੍ਰੋਪਰ ਨੌਲੇਜ ਨਹੀਂ ਦਿੱਤੀ ਗਈ ਇਸ ਚੀਜ਼ ਬਾਰੇ, ਇਸ ਚੀਜ਼ ਬਾਰੇ ਖੁੱਲ੍ਹ ਕੇ ਬੋਲਿਆ ਨਹੀਂ ਗਿਆ। ਉਹਨਾਂ ਨੇ ਸਾਡੇ ਕੰਨ 'ਚ ਆ ਕੇ ਕਹਿਣਾ ਕਿ ਹਾਂ ਵੀਰੇ ਸਾਨੂੰ ਆਹ ਦਿੱਕਤ ਆ ਤੇ ਪਲੀਜ਼ ਸਾਡੇ ਲਈ ਸੈਨੀਟਰੀ ਪੈਡਸ ਲਿਆ ਦਿਓ ਅਗਲੀ ਵਾਰ ਜਦੋਂ ਸੇਵਾ ਕਰਨ ਆਉਂਗੇ। ਅਗਰ ਅਸੀਂ ਉਹ ਚੀਜ਼ ਦੇ ਉੱਪਰ ਵੀ ਆਪਣੀ ਇੱਜ਼ਤ ਜਿੱਤ ਸਕਦੇ ਨਾ ਕਿ ਹਾਂ ਅਗਲਾ ਬੰਦਾ ਇੰਨਾ ਕੰਫਰਟੇਬਲ ਹੋ ਸਕਦਾ ਜਿਹੜਾ ਕਦੀ ਕਿਸੇ ਵਰਡ ਸ਼ਾਇਦ ਆਪਣੇ ਘਰ ਵਾਲੇ ਨੂੰ ਨਹੀਂ ਬੋਲਿਆ ਹੋਵੇ, ਉਹ ਸਾਨੂੰ ਆ ਕੇ ਸਾਡੇ ਕੰਨ 'ਚ ਇਹ ਚੀਜ਼ਾਂ ਕਹਿ ਰਹੀਆਂ ਨਾ, ਤਾਂ ਉਹ ਚੰਗੇ ਲਈ ਕੀਤੀਆਂ। ਬਟ ਇਹ ਚੀਜ਼ਾਂ ਸੁਣਾਉਣ ਨੂੰ ਨਹੀਂ ਬੈਠੇ, ਇਹ ਬੋਲਣ ਨੂੰ ਮੈਂ ਜਦੋਂ ਚਾਰ ਪੰਜ ਮਹੀਨੇ ਪਹਿਲਾਂ ਜਦੋਂ ਹੜ੍ਹ ਆਏ ਸੀਗੇ, ਜਦੋਂ ਛੇ ਸੱਤ ਮਹੀਨੇ ਪਹਿਲਾਂ ਹੜ੍ਹ ਆਏ ਸੀ, ਉਦੋਂ ਬੋਲ ਸਕਦਾ ਸੀ, ਪਰ ਨਹੀਂ, ਸਾਨੂੰ ਉਸ ਚੀਜ਼ ਦੇ ਵਿਊ ਨਹੀਂ ਚਾਹੀਦੇ। ਤੁਸੀਂ ਚੰਗਾ ਕੰਮ ਕਰਦੇ ਹੋ, ਰੱਬ ਤੁਹਾਨੂੰ ਤਰੱਕੀ ਬਖਸ਼ੇ, ਤੁਸੀਂ ਹੋਰ ਕਰਦੇ ਰਹੋ ਤਾਂ ਰੱਬ ਤੁਹਾਨੂੰ ਹੋਰ ਦੇਵੇ, ਤੁਸੀਂ ਲੋਕਾਂ 'ਚ ਵੰਡਦੇ ਰਹੋ। ਪਰ ਸੁਣਾਓ ਨਾ ਕਿ ਮੈਂ ਇਹ ਕਰਦਾ, ਮੈਂ ਉਹ ਕਰਦਾ, ਲੋਕਾਂ ਨੇ ਮੈਨੂੰ ਤਾਂ ਫੋਲੋ ਕੀਤਾ ਜਾਂ ਲੋਕੀ ਤੈਨੂੰ ਕਿਉਂ ਫੋਲੋ ਕਰਨ। ਫਿਰ ਜੇ ਦੋਨਾਂ ਨੂੰ ਕੰਪੇਅਰ ਕੀਤਾ ਜਾਵੇ, ਤੇਤੀ ਹਜ਼ਾਰ ਤੇ ਲੱਖ ਪਲੱਸ ਫਰਕ ਹੈਗਾ ਨਾ, ਲੱਖ ਪਲੱਸ ਹੈਗੇ ਉਹਦੇ, ਫਿਰ ਮਤਲਬ ਕਿ ਜ਼ਿਆਦਾ ਚੰਗਾ ਹੋਇਆ। ਆਪਣੀ ਗੱਲਾਂ ਕਰਕੇ ਆਪਣੀ ਫਸ ਜਾਂਦੇ ਹੋ। ਤੇ ਮੇਨ ਗੱਲ ਰੋਸਟਿੰਗ ਵਾਲੀ ਗੱਲ ਤੋਂ ਮੈਂ ਭੜਕਿਆ ਸੀਗਾ, ਤੇ ਬਾਕੀ ਆਈ ਸਪੋਰਟ ਇਟਲੀ ਵਾਲਾ, ਤੇ ਉਸ ਚੀਜ਼ ਨੂੰ ਮੈਂ ਤਾਂ ਕਿਹਾ ਕਿਉਂਕਿ ਠੀਕ ਆ, ਜਿੱਥੇ ਤੱਕ ਗੱਲ ਸੀਗੀ ਗੱਲ ਰੱਖ ਦੇ, ਪਰ ਗੱਲ ਨੂੰ ਕਿਤੇ ਹੋਰ ਪਾਸੇ ਲੈ ਕੇ ਜਾ ਰਹੇ ਹੋ, ਗੱਲ ਗਲਤ ਆ। ਅੱਜ ਦੀ ਵੀਡੀਓ ਇੰਨੀ ਹੀ, ਅੱਧਾ ਘੰਟਾ ਬਣ ਗਿਆ। ਕਿੰਨੇ ਵੀਡੀਓ ਬਣੀ ਆ? ਬਤਾਲੀ ਮਿੰਟ ਦੀ। ਉਸ ਤੋਂ ਪਹਿਲਾਂ ਮੈਂ ਦੱਸ ਦਵਾਂ ਯਾਰ, ਜਿਹੜੀ ਪ੍ਰਮੋਸ਼ਨ ਕੀਤੀ ਸੀ ਉਹਦੇ ਵਿੱਚ ਨਾ ਫਸੀ ਉਹ ਭਰਾਵਾ, ਮੈਂ ਤੁਹਾਨੂੰ ਹਰ ਵੀਡੀਓ 'ਚ ਕਹਿੰਦਾ ਰਹਿਣਾ, ਜਿਹੜੇ ਨਵੇਂ ਵਿਊਅਰਸ ਵੀ ਹੈਗੇ ਉਹਨਾਂ ਨੂੰ ਵੀ ਕਹਿਣਾ, ਪੁਰਾਣੇ ਵਿਊਅਰਸ ਨੂੰ ਤਾਂ ਪਤਾ ਹੀ ਆ ਕਿ ਉਹ ਜਿਹੜੀ ਪ੍ਰਮੋਸ਼ਨ ਹੁੰਦੀ ਆ ਕਿ ਹਾਂ ਸਿਰਫ ਉਸ 'ਚ ਮੈਂ ਪੈਸੇ ਕੱਟਦਾ, ਐਵੇਂ ਕਦੇ ਕੁਛ ਨਹੀਂ ਬਣਨਾ। ਜੇ ਬਣਦਾ ਹੁੰਦਾ ਤੇ ਜਿਹੜੇ ਪ੍ਰਮੋਸ਼ਨ ਮੇਰੇ ਕੋਲ ਕਰਾਣੇ ਆਪ ਨਾ ਇਹ ਗੇਮ ਖੇਡ ਖੇਡ ਅਮੀਰ ਹੋਈ ਜਾਣ। ਕਮਾਲ ਦੀ ਗੱਲ ਆ ਕਿ ਹਾਂ ਨਹੀਂ ਕੀ ਕਰਨਾ ਕੀ ਨਹੀਂ। ਸੋ ਇਹ ਚੀਜ਼ ਵੱਲ ਬਚ ਕੇ ਰਿਹਾ ਕਰੋ, ਇਗਨੋਰ ਕਰਿਆ ਕਰੋ। ਬਾਕੀ ਵਲੋਗਰਾਂ ਵਾਂਗੂ ਕਿ ਨਹੀਂ ਗਾਇਸ ਇਸਮੇਂ ਆਪਕਾ ਫਾਇਦਾ ਹੋਗਾ, ਆਪਾਂ ਦੱਸ ਦਿੱਤਾ ਕਿ ਨਹੀਂ ਇਹ 'ਚ ਤੁਹਾਡਾ ਕੋਈ ਫਾਇਦਾ ਨਹੀਂ ਹੋਣਾ। ਸੋ ਚਿਲ ਕਰੋ, ਮਜ਼ੇ ਕਰੋ। ਮੇਰਾ ਪੁਆਇੰਟ ਵੀ ਸਮਝ ਆਇਆ ਤਾਂ ਕਮੈਂਟ ਕਰਕੇ ਦੱਸੋ, ਨਹੀਂ ਕੁਛ ਮਾੜਾ ਚੰਗਾ ਲੱਗਾ ਤਾਂ ਉਹ ਵੀ ਕਮੈਂਟ ਕਰ ਸਕਦੇ ਹੋ, ਮੈਂ ਪੜੂੰਗਾ ਤੇ ਅਗਲੀ ਵਾਰੀ ਟਰਾਈ ਕਰੂੰਗਾ ਉਸ ਚੀਜ਼ ਨੂੰ ਇੰਪਰੂਵ ਕਰਨ ਲਈ। ਤੇ ਨਹੀਂ ਕੀਤਾ ਸਬਸਕ੍ਰਾਈਬ ਤਾਂ ਸਬਸਕ੍ਰਾਈਬ ਕਰ ਦਿਓ, ਕਿਉਂਕਿ ਆਪਾਂ ਤਿੰਨ ਲੱਖ ਸਬਸਕ੍ਰਾਈਬਰ ਦੇ ਬਹੁਤ ਲਾਗੇ ਆ। So I need your help, please ਜਾ ਕੇ ਕਰੋ। <sighs> ਬਾਏ।